ਪਿੰਡ JABBOWAL ਦੇ ਵਿੱਚ ਇੱਕ ਵਿਅਕਤੀ ਜਿਹਦੀ ਹਾਲਤ ਜਿਹੜੀ ਹੈਗੀ ਆ ਬਹੁਤ ਤਰਸਯੋਗ ਹੈਗੀ ਹੈ, ਕਿਉਂਕਿ ਇਹੋ ਜਿਹੀ ਲੱਤ ਦੇ ਹਾਲਾਤ ਪੈਦਾ ਹੋ ਗਏ ਆ ਕਿ ਨਜ਼ਦੀਕ ਖੜਿਆ ਵੀ ਨਹੀਂ ਜਾ ਰਿਹਾ। ਬੜੀ ਤਰਸਯੋਗ ਹਾਲਤ ਹੈਗੀ ਹੈ। ਗੁਰਵਿੰਦਰ ਸਿੰਘ ਲਾਟੀ ਨਾਮ ਦੇ ਨਾਲ ਇਹਨਾਂ ਦਾ ਜਿਹੜਾ ਉਰਫ ਨਾਮ ਲਾਟੀ ਹੈਗਾ। ਗੁਰਿੰਦਰ ਸਿੰਘ ਜੀ ਨੂੰ ਅੱਜ ਗੁਰੂ ਕੀ ਰਸੋਈ ਵਾਲੇ ਲੈਣ ਦੇ ਵਾਸਤੇ ਆ ਰਹੇ ਹੈਗੇ ਆ। ਅਮਰੀਕਾ ਦੇ ਅੰਦਰ ਬੈਠੇ ਇੰਦਰਜੀਤ ਸਿੰਘ ਨਾਗਰਾ ਜੀ ਨੇ ਵੀ ਵੱਡੀ ਮਿਹਨਤ ਦਿਖਾਈ ਹੈ। ਕੋਹਲੀ ਸਹਿਬਾਨ ਵੀਰ ਜੀ ਪਹਿਲੇ ਦਿਨ ਤੋਂ ਹੀ ਸਮਾਜ ਦੇ ਵਿੱਚ ਵੱਡੀਆਂ ਸੇਵਾਵਾਂ ਕਰਦੇ ਨੇ। ਰਿਸ਼ਪਾਲ ਸਿੰਘ ਜੀ ਸਮਾਜ ਸੇਵੀ ਦੇ ਨਾਲ ਇਹ ਵਾਰਤਾਲਾਪ ਕਰਕੇ ਇੱਕ ਰਸਤਾ ਤਿਆਰ ਕੀਤਾ ਗਿਆ। ਜਾਣਕਾਰੀਆਂ ਗੁਰੂ ਕੀ ਰਸੋਈ NAWANSHAHR ਦੇ ਨਾਲ ਸਾਂਝੀਆਂ ਕੀਤੀਆਂ ਗਈਆਂ ਤਾਂ ਜੋ ਕਿ ਇਸ ਵਿਅਕਤੀ ਦਾ ਜਿਹੜਾ ਇਲਾਜ ਹੈਗਾ ਵਾ ਉਹ ਕਰਵਾਇਆ ਜਾ ਸਕੇ। ਪਰਿਵਾਰ ਪਿੱਛੇ ਪ੍ਰੋਪਰ ਜਿਹੜਾ ਹੈਗਾ ਆ ਸੇਵਾ ਕਰਨ ਵਾਲਾ ਨਾ ਹੋਣ ਦੇ ਕਾਰਨ ਉਹਨਾਂ ਦੀ ਜਿਹੜੀ ਸੇਵਾ ਹੈਗੀ ਗੁਰੂ ਕੀ ਰਸੋਈ ਵਾਲੇ ਸੰਭਾਲਣਗੇ। ਤੇ ਭਾਈ ਰਘਵੀਰ ਸਿੰਘ ਜੀ ਦਾ ਸੰਸਾਰ ਤੋਂ ਅਚਨਚੇਤ ਚਲੇ ਜਾਣਾ, ਗੁਰੂ ਘਰ ਦੇ ਵਜ਼ੀਰ ਜਿਨ੍ਹਾਂ ਨੇ ਬਹੁਤ ਵੱਡੀ ਸੇਵਾ ਇਸ ਲਾਟੀ ਵੀਰ ਦੀ ਕੀਤੀ ਹੈ। ਜਦੋਂ ਵੀਰ ਦੁਨੀਆ ਤੋਂ ਚਲੇ ਗਏ ਤੇ ਉਹਨਾਂ ਦੀ ਧਰਮ ਪਤਨੀ ਬੀਬੀ ਬਲਿਹਾਰ ਕੌਰ ਜੀ ਨੇ ਸੇਵਾ ਨਿਭਾਈ। ਇੱਕ ਲੇਡੀਜ਼ ਕਿੰਨਾ ਕੁ ਕਰ ਸਕਦੀ ਹੈ, ਕਿਉਂਕਿ ਚੱਕਣਾ ਵੀ ਹੈ, ਰੱਖਣਾ ਵੀ ਹੈ, ਤੇ ਲੱਤ ਦੇ ਜਿਹੜੇ ਹਾਲਾਤ ਹਾਲਤ ਬਹੁਤ ਤਰਸਯੋਗ ਸੀਗੀ। ਗੁਰੂ ਕੀ ਰਸੋਈ ਵਾਲੇ ਸੇਵਾਦਾਰਾਂ ਦੇ ਨਾਲ, ਪਿੰਡ ਦੇ ਮੋਹਤਬਾਰਾਂ ਦੇ ਨਾਲ ਸਿੱਧੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਉਹ ਸਾਂਝੀਆਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। JABBOWAL ਦੀਆਂ ਤਸਵੀਰਾਂ ਸਾਂਝੀਆਂ ਕਰਦੇ ਪਏ ਹਾਂ ਸਾਥੀਓ। ਪਿੰਡ JABBOWAL ਦੀ ਗੱਲਬਾਤ ਕਰੀਏ, JABBOWAL ਦੀਆਂ ਤਸਵੀਰਾਂ ਆਪ ਜੀ ਨੂੰ ਦਿਖਾਉਂਦੇ ਪਏ ਹਾਂ।
ਦਿਹਾੜੀ ਲੱਪਾ ਕਰਦਾ ਇੱਥੇ ਬਾਹਰੋਂ ਆਏ ਸੀ, ਬਾਹਰੋਂ ਆਏ ਸੀਗੇ ਇੰਗਲੈਂਡ ਤੋਂ।
ਮਾਸਕ ਮਾਸਕ ਅੱਛਾ ਜੀ,
ਉਹ ਮੋਟੇ ਘਰ
ਮਾਸਕ ਦੇ ਦਿਓ, ਮਾਸਕ।
ਮਾਸਕ ਦਾ।
ਇਹ ਉੱਥੇ ਤਲਾਪਿਆ ਰਿਹਾ, ਮਹੀਨਾ ਲੱਗਾ ਰਿਹਾ ਵਿਚਾਰਾ।
ਅੱਛਾ ਜੀ।
ਤੇ ਇਹ ਉਦੋਂ ਆਇਆ, ਇਹ ਰੰਗ ਮਾਰ ਕੇ ਤੁਰ।
ਭਾਜੀ ਜੇਬ ਕਰੋ ਪਲੀਜ਼।
ਮਾਸਕ ਦੇ ਗਲਵਜ਼ ਦੇ।
ਮੈਂ ਕਿਹਾ ਲਾਡੀ ਵੀ ਸੱਟ ਲੱਗੀ ਤੇਰੇ?
ਮਾਸਕ।
ਕਹਿੰਦਾ ਨਹੀਂ, ਕਹਿੰਦਾ ਸੱਟ ਨਹੀਂ ਲੱਗੀ, ਕਹਿੰਦਾ ਮੇਰੇ ਹੋਰ ਸੰਡਾ ਹੋ ਗਿਆ। ਮੈਂ ਕਿਹਾ ਹੋਰ ਸੰਡਾ ਤਾਂ ਹੁੰਦਾ ਹੁੰਦਾ ਜੇ ਕਿਤੇ ਸੱਟ ਲੱਗੀ ਹੋਵੇ।
ਅੱਛਾ ਜੀ। ਅੱਛਾ ਜੀ।
ਤੇ ਦੂਏ ਦਿਨ ਸਵੇਰ ਨੂੰ ਜਦੋਂ ਇੱਥੋਂ ਉੱਠ ਕੇ ਗਿਆ ਇਹ ਘਰ, ਨਾਲੇ ਸਾਡੇ ਸਾਹਮਣੇ ਘਰ ਆ, ਤੇ ਜਦੋਂ ਘਰ ਗਿਆ ਤੇ ਕਹਿੰਦਾ ਇਹ, ਮੈਂ ਕਿਹਾ ਲਾਡੀ ਤੇਰੇ ਪੈਰ ਤੇ ਕੀ ਹੋਇਆ?
ਅੱਛਾ ਜੀ।
ਕਹਿੰਦਾ ਭਾਬੀ ਫੂਕ ਲੱਗ ਗਈ ਲੱਗਦੀ ਹੈ, ਤੇ ਬਹੁਤ ਵੱਡਾ ਛਾਲਾ ਬਣ ਗਿਆ।
ਅੱਛਾ ਜੀ। ਅੱਛਾ, ਨਹੀਂ ਬਸ
ਤਾਂ ਲਿਓ ਤੁਸੀਂ।
ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ। ਅੱਛਾ ਜੀ।
ਤੇ ਕਹਿੰਦੇ ਵੀ ਬਹੁਤ ਵੱਡਾ ਛਾਲਾ ਹੋਇਆ ਤੇ ਡਾਲੀ ਸਾਡੇ ਪਿੰਡੇ ਕਰਦੇ ਸੱਟ ਨੂੰ।
ਅੱਛਾ ਜੀ।
ਉਹ ਡਾਲੀ ਕਰਾਈ ਤੇ ਇਹਦੇ ਦੁਪਹਿਰ ਨੂੰ ਇੱਥੇ ਲਾਦੇ ਥੱਲੇ ਪਿੰਨੀ ਥੱਲੇ ਐਡਾ ਬੜਾ ਹੋ ਗਿਆ, ਉਹ ਕਰਾਈ
ਅੱਛਾ ਜੀ।
ਪਿੰਡ JABBOWAL ਦੀਆਂ ਤਸਵੀਰਾਂ ਸਾਂਝੀਆਂ ਕਰਦੇ ਪਏ
ਤੇ ਫੇਰ ਤਕਾਲਾ ਨੂੰ ਸਾਰਾ ਫਟ ਕੇ ਹੋ ਗਿਆ।
ਅੱਛਾ ਜੀ।
ਸਾਥੀਓ।
ਇਹ ਫਿਰ ਮੇਰੇ ਜੇਠ ਦਾ ਮੁੰਡਾ ਆਇਆ
ਗੁਰਵਿੰਦਰ ਸਿੰਘ
ਅੱਛਾ ਜੀ।
ਉਹ ਇਹਨੂੰ ਮੈਂ ਕਿਹਾ ਤੂੰ ਆਟੋ ਕਰ
ਪੁੱਤਰ ਸਰਜੀਤ ਸਿੰਘ ਉਰਫ ਲਾਡੀ।
ਅੱਛਾ।
ਤੇ ਆਪਾਂ ਇਹਨੂੰ NAWANSHAHR ਲੈ ਜਾਈਏ।
ਅੱਛਾ ਜੀ।
ਅਸੀਂ ਉਹ ਮੁੰਡਾ ਮੋਟਰਸਾਈਕਲ ਤੇ ਬਿਠਾ ਕੇ NAWANSHAHR ਸਿਵਲ ਹਸਪਤਾਲ ਲੈ ਗਏ, ਉੱਦਣ ਹੀ ਲੈ ਗਿਆ।
ਅੱਛਾ ਜੀ। ਅੱਛਾ ਜੀ।
ਜਦੋਂ ਅਸੀਂ ਉੱਥੇ ਲੈ ਕੇ ਗਏ ਤੇ ਉਹ ਕਹਿੰਦੇ ਕਿ ਤੁਸੀਂ ਇਹ ਕੀੜੇ ਪਏ ਵੀ ਲੱਤ ਵੱਢਣੀ ਪੈਣੀ।
ਅੱਛਾ ਜੀ। ਅੱਛਾ ਜੀ।
ਮੈਂ ਕਿਹਾ ਵੀ ਮੈਂ ਇੱਦਾਂ ਲੱਤ ਇਹਦੀ ਕਿੱਦਾਂ ਵਢਾ ਦੇਵਾਂ, ਮੇਰੇ ਸਿਰ ਤੇ ਕੋਈ ਬੰਦਾ ਨਹੀਂ, ਮੈਂ ਕਿੱਥੇ।
ਨਹੀਂ, ਹੁਣ ਇਹਨਾਂ ਦੇ ਕੀੜੇ ਪੈ ਗਏ ਲੱਤ ਦੇ ਵਿੱਚ, ਜਦੋਂ ਸਮੈਲ ਬਹੁਤ ਜ਼ਿਆਦਾ ਭੈੜੀ ਆਉਂਦੀ ਵਿੱਚ ਹਨਾ।
ਨਹੀਂ ਹੁਣ ਠੀਕ, ਨਹੀਂ ਹੁਣ ਹਟ ਗਏ ਆ, ਅਸੀਂ ਫੇਰ ਇਹਦੇ ਆ 3 ਦਿਨ ਰਹੇ ਆ, 3 ਦਿਨ ਰਹੇ।
ਨਹੀਂ ਤਾਂ ਪਏ ਹੋਏ ਸੀ ਕੀੜੇ ਇਹਨਾਂ ਦੇ? ਅੱਛਾ, 3 ਦਿਨ ਰਹੇ ਕੀੜੇ ਪੈਂਦੇ ਨਾ।
ਫਿਰ ਅਸੀਂ ਹਾਈਡਰੋਜਨ ਬਹੁਤ ਪਾਈ, ਫਿਰ ਬੀਟਾਡੀਨ ਪਾਈ।
ਅੱਛਾ ਜੀ।
ਬੀਟਾਡੀਨ ਤਾਂ ਪਹਿਲਾਂ ਵੀ ਪਾਉਂਦੇ ਸੀਗੇ ਜ਼ਖਮ ਕਰਕੇ।
ਅੱਛਾ ਜੀ।
ਹਾਂਜੀ
ਤੇ ਮੈਨੂੰ ਜਿਹੜੀ ਉਹ ਵੀਡੀਓ ਮੈਂ ਦੇਖੀ, ਉਹ 'ਚ ਤਾਂ ਲੱਤ ਪੂਰੀ ਇੱਦਾਂ ਲੱਗਦੀ ਜਿੱਦਾਂ ਪੂਰੀ ਗਲ ਗਈ ਹੁੰਦੀ ਹੈ ਨਾ ਲੱਤ ਜਿੱਦਾਂ।
ਹਾਂਜੀ ਹਾਂਜੀ। ਨਹੀਂ ਹੁਣ ਉੱਪਰ ਥੋੜ੍ਹਾ ਇੱਥੇ ਗੋਡੇ ਤੱਕ ਆ,
ਉੱਦਾਂ ਪਾਣੀ ਜਿਹਾ ਜਾਈ ਜਾਂਦਾ।
ਅੱਛਾ।
ਪੈਰ ਤੱਕ ਆ। ਹਾਂਜੀ। ਫਿਰ ਉਹ ਮੁੰਡਾ ਆਇਆ ਮੇਰਾ, ਇਹ ਦਵਾਈ ਉਹ ਹਾਈਡਰੋਜਨ ਪਾ ਕੇ ਤੇ ਫਿਰ ਬੀਟਾਡੀਨ ਪਾਉਣੀ। ਫਿਰ ਦਵਾਈ ਇੱਥੋਂ ਚੱਲੀ ਆ ਸਾਡੇ ਮੈਡੀਕਲ ਆ, ਮੇਰਾ ਖਿਆਲ 25-30 ਹਜ਼ਾਰ ਸਾਡਾ ਲੱਗ ਗਿਆ।
ਅੱਛਾ ਜੀ। ਅੱਛਾ ਜੀ।
ਹਾਂਜੀ। ਤੇ ਹਜੇ 10,000 ਵੀ ਹੁਣ।
ਇਹਨਾਂ ਦਾ ਵਿਆਹ ਹੋਇਆ ਸੀ ਇਹਨਾਂ ਦਾ ਆਪਣਾ ਜੀ?
ਇਹਨਾਂ ਦਾ ਵਿਆਹ ਭਾਜੀ ਹੋਇਆ ਸੀਗਾ,
ਹਾਂ, ਵਿਆਹ ਹੋਇਆ ਸੀਗਾ।
ਵਿਆਹ ਹੋਇਆ ਸੀ ਭਾਜੀ ਤੁਹਾਡਾ?
ਵਿਆਹ ਹੋਇਆ। ਹਾਂਜੀ।
ਅੱਛਾ, ਫਿਰ ਤੁਹਾਡੇ ਘਰ ਦੇ?
ਉਹ ਤਲਾਕ ਹੋ ਗਿਆ ਸੀਗਾ।
ਅੱਛਾ, ਕਿੰਨਾ ਚਿਰ ਹੋ ਗਿਆ ਤਲਾਕ ਹੋਏ ਨੂੰ?
ਤਲਾਕ ਹੋਏ ਨੂੰ ਤਾਂ ਹੋ ਗਿਆ ਜੀ 10-11 ਸਾਲ।
ਅੱਛਾ ਜੀ।
ਮੈਂ ਬਾਹਰ ਗਿਆ ਸੀ ਦੁਬਈ 'ਚ।
ਨਸ਼ੇ ਨੁਸ਼ੇ ਵੀ ਕਰਦੇ ਸੀ ਕੋਈ?
ਹਾਂਜੀ, ਪਹਿਲਾਂ ਕਰਦਾ ਸੀਗਾ।
ਅੱਛਾ, ਕੀ?
ਡੋਡੇ ਪੀਂਦਾ ਸੀਗਾ।
ਅੱਛਾ ਜੀ।
ਬਾਅਦ 'ਚ ਵੀ ਮੈਂ ਛੱਡਤਾ ਸੀ ਸਭ ਕੁਛ।
ਅੱਛਾ ਜੀ। ਨਹੀਂ, ਹੁਣ ਇਹ ਐਨਾ ਜ਼ਖਮ ਤੁਹਾਡਾ ਕਿੱਦਾਂ ਵੱਧ ਗਿਆ? ਇੰਨੇ ਬੁਰੇ ਹਾਲਾਤ ਕਿੱਦਾਂ ਹੋ ਗਏ ਜੀ ਜ਼ਖਮ ਦੇ?
ਇਹ ਤਾਂ ਪਜਾਮੇ ਦੇ ਨਾਲ ਲੱਗ ਲੱਗ ਕੇ ਉਹ ਚੜ੍ਹ ਗਿਆ ਜੀ।
ਅੱਛਾ ਜੀ। ਅੱਛਾ ਜੀ।
ਉਹਦੇ ਨਾਲ ਹੋ ਗਿਆ। ਖਿਆਲ ਕੀਤਾ ਨਹੀਂ ਇੰਨਾ, ਖਿਆਲ ਕੀਤਾ ਨਹੀਂ, ਪਜਾਮਾ ਲਿਪ ਲਿਪ ਭਿੱਜ ਭਿੱਜ ਕੇ ਉਸ ਦਿਨ ਹੋ ਗਿਆ।
ਹਾਂਜੀ। ਅੱਛਾ ਜੀ, ਦੇਖ ਲਏ।
ਸਫੇਦ ਹੋ ਗਿਆ, ਮੈਂ ਪੈਰ ਦੇਖਿਆ ਤਾਂ ਪਤਾ ਲੱਗਿਆ ਇਹਦਾ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਓ ਹੋ ਹੋ।
ਮੈਂ ਤਾਂ ਸਫਾਈ ਬਹੁਤ ਕਰਦੇ ਆ, ਵੀ ਨਹਾਉਣੇ ਵੀ ਆ, ਇਹਦੇ ਕੱਪੜੇ ਬਦਲਦੇ ਆ। ਆ ਗ੍ਰੈਫ ਹੈਗੇ ਵਿੱਚ ਇੱਥੇ ਡੱਬਾ ਹੈਗਾ ਅੰਦਰ। ਸਾਰਾ ਦਾ।
ਇਹ ਤਾਂ ਕੁੜੀ ਨੇ ਕੀਤਾ, ਕੁੜੀ ਨੇ ਫੇਰ ਕੀਤਾ, ਬਾਹਰਲੀ ਨੇ
ਆਹ ਤਾਂ ਜੀ ਬਹੁਤ ਬੁਰੇ ਹਾਲਾਤ ਬਾਬਾ, ਫਿਰ ਸਾਰੀ ਲੱਤਾਂ ਤਾਂ ਗਲ ਗਈ ਆ।
ਜੀਤੇ ਨੇ ਫੇਰ ਗਾਹਾਂ ਸੋਨੀ ਨੇ ਕੀਤਾ।
ਨਹੀਂ, ਉੱਪਰੋਂ ਤਾਂ ਸਹੀ ਆ।
ਵਾਹਿਗੁਰੂ ਵਾਹਿਗੁਰੂ।
ਸਾਨੂੰ ਪਤਾ ਨਹੀਂ ਉਦਾਂ ਤਾਂ ਮੇਰੀ ਭੈਣ ਆ ਖਾਸ ਸਵਾਲ।
ਓਏ, ਇਹਦੇ ਨਾਲ ਕੋਈ ਇਹਨਾਂ ਨੂੰ ਹੋਰ ਪ੍ਰੋਬਲਮ ਵੀ, ਸ਼ੂਗਰ ਦੀ ਕੋਈ ਹੋਰ ਪ੍ਰੋਬਲਮ ਵੀ ਹੈਗੀ?
ਨਹੀਂ, ਸ਼ੂਗਰ ਨਹੀਂ, ਕੁਛ ਨਹੀਂ ਹੈਗਾ, ਨਾ ਬੀਪੀ ਨਾ ਸ਼ੂਗਰ।
ਨਹੀਂ, ਹੋਰ ਕੋਈ ਪ੍ਰੋਬਲਮ ਨਹੀਂ ਹੈ।
ਅੱਛਾ ਜੀ।
ਹਾਂਜੀ, ਸਾਰੀ ਸਹੀ ਆ।
ਫਿਰ ਪੀਜੀਆਈ ਵਾਲੇ ਕੀ ਕਹਿੰਦੇ ਸੀਗੇ?
ਉੱਥੇ ਲੈ ਕੇ ਨਹੀਂ ਗਏ ਅਸੀਂ।
ਨਾਲ ਕਹਿੰਦੇ ਲੈ ਕੇ ਕਹਿੰਦੇ ਲੱਤ ਕੱਟਣੀ ਪੈਣੀ ਆ।
ਹਾਂਜੀ, ਉਹ ਨਵੇਂ ਸ਼ਹਿਰ ਵਾਲਿਆਂ ਨੇ ਕਿਹਾ, ਕਹਿੰਦੇ ਤੁਸੀਂ ਪੀਜੀਆਈ ਲੈ ਜਾਓ ਤੇ ਸਿਵਲ ਹਸਪਤਾਲ।
ਨਵੇਂ ਸ਼ਹਿਰ ਕਿਹਨਾਂ ਦੇ ਲੈ ਗਏ ਸੀ? ਸਿਵਲ ਦੇ ਲੈ ਕੇ ਗਏ ਸੀਗੇ।
ਹਾਂਜੀ ਹਾਂਜੀ,
ਕਿੰਨਾ ਚਿਰ ਹੋ ਗਿਆ ਲਾਸਟ ਤੁਹਾਨੂੰ ਸਿਵਲ ਹਸਪਤਾਲ ਲੈ ਗਿਆ ਨੂੰ?
ਅਵਤਾਰ ਸਿੰਘ ਸਰਪੰਚ ਪਿੰਡ
ਇਹ 1.5 ਮਹੀਨਾ ਹੋ ਗਿਆ।
1.5 ਮਹੀਨੇ ਤੋਂ ਇਹਦੇ ਘਰ 'ਚ ਹੀ ਪਏ ਆ।
JABBOWAL ਦੇ ਮਸ਼ਹੂਰ ਮੌਜੂਦ ਨੇ।
ਹਾਂਜੀ, ਇਹਦਾ ਇਲਾਜ ਚੱਲਦਾ ਹੈ ਇੱਥੇ। ਅਸੀਂ ਤਾਂ ਬਹੁਤ ਇਹਦੇ ਗਲੂਕੋਸ਼ ਡਰਿੱਪਾਂ ਲਾਉਂਦੇ ਸੀਗੇ, ਟੀਕੇ, ਸਾਰਾ ਕੁਛ ਕੀਤਾ।
ਉਪਕਾਰ ਸਿੰਘ ਮੈਂਬਰ ਪੰਚਾਇਤ ਮੌਜੂਦ ਨੇ। ਸਰਪੰਚ ਅਵਤਾਰ ਸਿੰਘ
ਹੁਣ ਵੀ ਆਹ ਦਵਾਈ ਇਹਦੀ ਚੱਲਦੀ ਹੈ ਜ਼ਖਮ ਸੁੱਕਣ ਦੀ।
ਮੌਜੂਦ ਨੇ। ਪਿੰਡ JABBOWAL ਦੀਆਂ ਤਸਵੀਰਾਂ।
ਇਹ ਤਾਂ ਬਹੁਤ ਜ਼ਿਆਦਾ ਸੀ, ਹੁਣ ਤਾਂ ਫੇਰ ਬਹੁਤ ਫਰਕ ਆ ਭਾਜੀ। ਇੱਥੇ ਤਾਂ ਖੜ ਵੀ ਨਹੀਂ ਸੀ ਹੁੰਦਾ ਹੈਗਾ।
ਹੁਣ ਵੀ ਪਤਾ ਜਦੋਂ ਤੁਸੀਂ ਚਲੋ ਵਿੱਚ ਰਹਿੰਦੇ ਕਰਕੇ ਤੁਹਾਡਾ ਸ਼ਾਇਦ ਸਮੈਲ ਤੁਹਾਨੂੰ ਨਹੀਂ ਆਉਂਦੀ, ਪਰ ਸਮੈਲ ਬਹੁਤ ਆਉਂਦੀ ਆ ਨਾ ਜੀ।
ਨਹੀਂ, ਪਹਿਲਾਂ ਨਹੀਂ ਸੀ, ਪਹਿਲਾਂ ਤਾਂ ਭਾਜੀ ਬਹੁਤ ਦੂਰ ਤੱਕ ਹੁੰਦੀ ਸੀਗੀ।
ਪਰ ਆਹ ਜ਼ਖਮ, ਆਹ ਦੇਖੋ ਸਾਰਾ ਜ਼ਖਮ
ਹਾਂਜੀ, ਇਹ ਪੈਰ ਦੁਬਾਰਾ ਹੋਇਆ ਇਹਦਾ।
ਸਾਰਾ ਹੀ, ਇਹ ਤਾਂ ਲੱਤ ਗਲ ਗਈ ਪੂਰੀ, ਰਿਸਦੀ ਪਈ ਆ।
ਹਾਂਜੀ ਹਾਂਜੀ ਹਾਂਜੀ, ਦੁਬਾਰਾ ਹੋਇਆ ਇਹ।
ਬਾਬਾ ਤਕਲੀਫ ਹੁੰਦੀ ਲੱਤ 'ਚ?
ਨਹੀਂ, ਤਕਲੀਫ ਹੈ ਕੋਈ ਨਹੀਂ।
ਤਕਲੀਫ ਕੋਈ ਨਹੀਂ ਹੁੰਦੀ।
ਦਰਦ ਦੁਰਦ ਹੁੰਦਾ ਨਹੀਂ।
ਕੰਮ ਕੀ ਕਰਦੇ ਸੀ ਤੁਸੀਂ?
ਮੈਂ ਦਿਹਾੜੀ ਜਾਂਦਾ ਸੀ।
ਆ ਹੁਣ ਇਹ ਇੱਕ ਮਹੀਨਾ ਲੱਗਾ ਸਾਰਾ ਹਜੇ।
ਕਿੰਨਾ ਚਿਰ ਹੋ ਗਿਆ ਦਿਹਾੜੀ ਹਟੇ ਨੂੰ?
ਦਿਹਾੜੀ ਤੇ ਹੋਊਗਾ ਜੀ ਮਹੀਨੇ ਡੇਢ ਕੁ ਮਹੀਨਾ।
ਇਹ ਐਨੀ ਲੱਤ 1.5 ਮਹੀਨੇ 'ਚ ਖਰਾਬ ਹੋ ਗਈ ਜੀ ਸਾਰੀ ਇਹ?
ਇਹਦੇ ਜੀ ਇੱਕ ਦਿਨ ਚ ਹੋ ਗਈ। ਤੁਹਾਨੂੰ ਮੈਂ ਦੱਸਦੀ ਹਾਂ, ਸਵੇਰ ਨੂੰ ਘਰ ਚਾਹ ਪੀਣ ਗਿਆ ਇਹ। ਮੈਂ ਕਿਹਾ ਲਾੜੀ ਤੇਰੇ ਪੈਰ ਤੇ ਕਿਹਦੇ ਪੈਰ ਤੇ ਪਹਿਲਾਂ ਛਾਲਾ ਹੋਇਆ, ਪੈਰ ਤੋਂ ਹੋਇਆ, ਡਾਲੀ ਕਰਾਉਣ ਲੱਗ ਪਏ, ਸਾਡੇ ਪਿੰਡ ਡਾਲੀ ਕਰਦੇ ਆ।
ਅੱਛਾ ਜੀ। ਅੱਛਾ ਜੀ।
ਤੇ ਜਦੋਂ ਉਹ ਕਹਿੰਦੇ ਜੀ ਉੱਤੇ ਦੇ ਗੋਹਾ ਬੰਨੋ, ਗੋਹਾ ਬੰਨ ਦਿੱਤਾ। ਜਦੋਂ ਦੁਪਹਿਰਾ ਹੋਇਆ ਤੇ ਇਹਦੀ ਪਿੰਨੀ ਦੇ ਥੱਲੇ ਹੋ ਗਿਆ ਛਾਲਾ ਤੇ ਟਿਕਾਣਾ ਨੇ ਤਾਂ ਉਦਣੇ ਤਾਂ ਅਸੀਂ ਇਹਨੂੰ ਲੈ ਗਏ ਸੀ ਹਸਪਤਾਲ ਚੱਕ ਕੇ।
ਅਸਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ NAWANSHAHR ਦੇ ਲਾਗੇ ਪਿੰਡ JABBOWAL ਦੇ ਵਿੱਚ ਖੜ੍ਹੇ ਹਾਂ, ਜਿੱਥੋਂ ਇਹਨਾਂ ਬਜ਼ੁਰਗਾਂ ਦੀ ਸਾਨੂੰ ਵੀਡੀਓ ਇੱਕ ਭੇਜੀ ਗਈ ਸੀ, ਦੱਸਿਆ ਗਿਆ ਵੀ ਬਜ਼ੁਰਗਾਂ ਦੇ ਹਾਲਾਤਾਂ ਦੇ ਬਾਰੇ। ਅਤੇ ਸਾਡੀ ਗੁਰੂ ਕੀ ਰਸੋਈ NAWANSHAHR ਦੇ ਵਿੱਚ ਚੱਲਦੀ ਆ, ਉੱਥੇ ਦੇ ਜਿਹੜੇ ਮੁੱਖ ਸੇਵਾਦਾਰ ਭਾਜੀ ਅਮਰੀਕ ਸਿੰਘ ਹੁਣੀ, ਇਹਨਾਂ ਨਾਲ ਮੇਰੀ ਗੱਲ ਹੋਈ ਅਤੇ ਮੈਂ ਭਾਜੀ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਜਾ ਕੇ ਪਹਿਲਾਂ ਮਰੀਜ਼ ਦੇ ਹਾਲਾਤ ਦੇਖ ਕੇ ਆਇਓ। ਸੰਗਤ ਜੀ ਦੇਖੀਏ ਕੀ ਹਾਲਾਤ ਲੱਤ ਦੇ, ਕਿੱਦਾਂ ਐਨ ਪੂਰੀ ਗਲ ਗਈ ਹੋ ਆ ਲੱਤ। ਦੱਸਦੇ ਕੀੜੇ ਵੀ ਪੈ ਗਏ ਸੀ। ਕੀੜੇ ਪਿਆ ਆਪਾਂ ਨੋਰਮਲੀ ਦੇਖਦੇ ਥੋੜ੍ਹਾ ਬਹੁਤਾ ਥਾਂ ਹੁੰਦਾ ਜਿੱਥੇ ਕੀੜੇ ਪੈ ਗਏ ਹੁੰਦੇ ਆ, ਇਹ ਤਾਂ ਪੂਰੀ ਪੈਰ ਤੋਂ ਲੈ ਕੇ ਧੁਰ ਪੱਟ ਤੱਕ ਪੂਰੀ ਲੱਤ ਐਨ ਗਲ ਗਈ ਹੋ ਆ, ਐਨ ਰਿਸਦੀ ਪਈ ਆ। ਇੰਨੇ ਬੁਰੇ ਹਾਲਾਤ, ਨਾਜ਼ੁਕ ਹਾਲਾਤ ਇਨਸਾਨ ਦੇ ਬਣੇ ਹੋ ਆ ਕਿ ਸਾਡੀ ਵੀ ਰੂਹ ਕੰਬਦੀ ਦੇਖ ਕੇ ਵੀ ਕਿੱਦਾਂ ਕਿਹੜੇ ਹਾਲਾਤਾਂ ਦੇ ਵਿੱਚ ਇਹ ਬਜ਼ੁਰਗ ਰਹਿ ਰਹੇ ਆ ਇੱਥੇ। ਭਾਜੀ ਹੁਣੀ ਮੈਨੂੰ ਫਿਰ ਕੱਲ੍ਹ ਫੋਨ 'ਤੇ ਦੱਸਿਆ ਕਿ ਬਹੁਤ ਬੁਰੇ ਹਾਲਾਤ ਆ ਜਿਹੜੇ ਉੱਥੇ ਰਹਿੰਦੇ ਆ ਬੰਦੇ। ਅਤੇ ਇਸ ਤਰ੍ਹਾਂ ਸਾਡਾ ਵੱਡਾ ਵੀਰ ਮਨਜੋਤ ਸਿੰਘ ਤਲਵੰਡੀ, ਬਾਬਾ ਦੀਪ ਸਿੰਘ ਸੇਵਾ ਦਲ, ਉਹ ਵੀਰ ਦੇ ਮੈਨੂੰ ਪਹਿਲਾਂ ਇਹਨਾਂ ਬਜ਼ੁਰਗਾਂ ਬਾਰੇ ਜਾਣਕਾਰੀ ਦਿੱਤੀ ਸੀ। ਉਹਨਾਂ ਤੱਕ ਇਹਨਾਂ ਨੇ ਕੋਈ ਸੰਪਰਕ ਕੀਤਾ ਸੀ ਅਤੇ ਉੱਥੋਂ ਵੀਰ ਨੇ ਮੈਨੂੰ ਇਹਨਾਂ ਦੀ ਫੋਟੋ ਵੀਡੀਓ ਭੇਜ ਕੇ ਹਾਲਾਤ ਦੱਸੇ ਸੀਗੇ। ਪਰ ਸਾਡੀ ਜੋ ਆਪਾਂ ਸੋਚਦੇ ਉਹ ਤੋਂ ਵੀ ਕਿਤੇ ਬਦਤਰ ਬੁਰੇ ਹਾਲਾਤ ਜਿਹੜੇ ਆ ਬਣੇ ਹੋਏ ਆ ਬਜ਼ੁਰਗਾਂ ਦੇ, ਦੇਖਿਆ ਵੀ ਨਹੀਂ ਜਾਂਦਾ। ਅਤੇ ਸੰਗਤ ਜੀ ਅੱਜ ਅਸੀਂ ਇਹਨਾਂ ਨੂੰ ਬਜ਼ੁਰਗਾਂ ਨੂੰ ਆਪਣੇ ਨਾਲ ਗੁਰੂ ਕੀ ਰਸੋਈ ਆਸ਼ਰਮ ਦੇ ਵਿੱਚ ਲੈ ਕੇ ਜਾ ਰਹੇ ਹਾਂ ਅਤੇ ਜਿੱਥੇ ਇਹਨਾਂ ਦਾ ਇਲਾਜ ਵੀ ਸ਼ੁਰੂ ਹੋਊਗਾ।
ਤੇ ਸੰਗਤ ਜੀ ਜ਼ਰੂਰ ਅਰਦਾਸ ਬੇਨਤੀ ਕਰਿਓ ਕਿ ਗੁਰੂ ਸਾਹਿਬ ਕਿਰਪਾ ਕਰਨ, ਇਹ ਬਜ਼ੁਰਗ ਜਿਹੜੇ ਆ ਠੀਕ ਹੋਣ, ਇਹਨਾਂ ਦੀ ਲੱਤ ਦਾ ਇਲਾਜ ਹੋ ਸਕੇ। ਕੱਲ੍ਹ ਨੂੰ ਜਿੱਥੇ ਵੀ, ਕਿਉਂਕਿ ਹੁਣ ਅੱਜ ਦਾ ਸਮਾਂ ਕਾਫੀ ਹੋ ਗਿਆ, ਕੱਲ੍ਹ ਨੂੰ ਜਿੱਥੇ ਵੀ ਇਹਨਾਂ ਦੀ ਲੋੜ ਹੋਊਗੀ, ਪਟਿਆਲੇ ਰਜਿੰਦਰਾ ਦੇ ਵਿੱਚ ਜਾਂ PGI ਜਾਂ ਅੰਮ੍ਰਿਤਸਰ, ਕਿਤੇ ਵੀ ਸਾਨੂੰ ਲੋੜ ਹੋਊ, ਉਸ ਹਸਪੀਟਲ ਦੇ ਵਿੱਚ ਆਪਾਂ ਇਹਨਾਂ ਨੂੰ ਇਲਾਜ ਦੇ ਲਈ ਭੇਜਾਂਗੇ। ਪਰ ਇਹਨਾਂ ਦੇ ਲਈ ਅਰਦਾਸ ਦੀ, ਦੁਆਵਾਂ ਦੀ ਬਹੁਤ ਲੋੜ ਆ, ਉਹਦੇ ਨਾਲ ਹੀ ਇਹ ਤੰਦਰੁਸਤ ਹੋਣਗੇ। ਕਿਉਂਕਿ ਤੁਸੀਂ ਪਹਿਲਾਂ ਵੀ ਇੱਕ ਦੇਖਿਆ ਸੀ ਪੇਸ਼ੈਂਟ, ਜਿਹੜਾ ਮੁੰਡਾ ਆਪਾਂ ਲੈ ਕੇ ਆਏ ਸੀ ਹਰਮਨ, ਫਗਵਾੜੇ ਲਾਗੇ ਉਹ ਪਿੰਡ ਬਰਨਾ ਤੋਂ, ਉਹ ਵੀਰ ਦੀਆਂ ਐਸੇ ਤਰ੍ਹਾਂ ਦੋਨੇ ਲੱਤਾਂ ਪੂਰੀਆਂ ਗਲ ਗਈਆਂ ਸੀਗੀਆਂ। ਤੇ ਜਦੋਂ ਲੈ ਕੇ ਆਏ ਸੀ, ਕਿਉਂਕਿ ਬਾਪੂ ਖੁਦ ਤਾਂ ਹੁਣ ਪੂਰੀ ਉੱਦਾਂ ਚੜ੍ਹਦੀ ਕਲਾ ਦੇ ਵਿੱਚ ਹੈ, ਗੱਲਬਾਤ ਸਹੀ ਕਰਦੇ ਆ, ਉਹ ਤਾਂ ਵੀਰ ਦੇ ਬੋਲ ਵੀ ਨਹੀਂ ਹੁੰਦਾ ਸੀ, ਹਾਲਾਤ ਇੰਨੇ ਮਾੜੇ ਹੋ ਗਏ ਸੀ, 3 ਮਹੀਨੇ ਤੋਂ ਉਹਨੇ ਰੋਟੀ ਵੀ ਨਹੀਂ ਖਾਧੀ ਸੀ। ਤੇ ਅੱਜ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਉਹਦੀ ਇੱਕ ਲੱਤ ਕੱਟਣੀ ਪਈ ਤਾਂ ਬਿਲਕੁਲ ਤੰਦਰੁਸਤ, ਉੱਥੇ ਗੁਰੂ ਕੀ ਰਸੋਈ ਦੀਆਂ ਸੇਵਾਵਾਂ ਦੇ ਵਿੱਚ ਸੇਵਾ ਨਿਭਾਉਂਦਾ। ਇਸੇ ਤਰ੍ਹਾਂ ਅਸੀਂ ਚਾਹੁੰਦੇ ਕਿ ਇਹਨਾਂ ਬਜ਼ੁਰਗਾਂ ਦੇ ਲਈ ਵੀ ਜ਼ਰੂਰ ਤੁਸੀਂ ਅਰਦਾਸ ਬੇਨਤੀ ਕਰੋ, ਤੁਹਾਡੀਆਂ ਅਰਦਾਸਾਂ ਨਾਲ, ਦੁਆਵਾਂ ਦੇ ਨਾਲ ਇਹ ਬਜ਼ੁਰਗ ਜਿਹੜੇ ਆ ਉਹ ਸਿਹਤਮੰਦ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਲਵਿੰਦਰ ਸਿੰਘ।
ਹਾਂਜੀ, ਗੁਰਵਿੰਦਰ ਸਿੰਘ।
ਪੁੱਤਰ ਪਿਤਾ ਦਾ ਕੀ ਹੈ ਜੀ?
ਸਰਜੀਤ ਸਿੰਘ।
ਅੱਛਾ ਜੀ। ਆਧਾਰ ਕਾਰਡ ਬਣਿਆ ਤੁਹਾਡਾ?
ਲੈ ਆਧਾਰ ਕਾਰਡ ਮੇਰਾ ਹੈ ਬਣਿਆ ਨਹੀਂ।
ਵੋਟ ਕਾਰਡ ਬਣਿਆ ਕੁਛ?
ਵੋਟ ਦਾ
ਕੋਈ JABBOWAL ਦੀ ਆਈਡੀ ਹੈ? ਇੱਥੇ ਕਿੰਨੇ ਸਾਲ ਤੋਂ JABBOWAL ਦੇ ਵਿੱਚ ਰਹਿ ਰਹੇ ਆ?
ਇਹ ਬਲਵਿੰਦਰ ਸਿੰਘ ਹੀ ਆ, ਡੈਡੀ ਦਾ ਨਾਂ ਸਰਜੀਤ ਸਿੰਘ।
ਮੈਨੂੰ ਹੋਊਗਾ ਜੀ 10 11 ਕੁ ਸਾਲ।
ਨਹੀਂ, JABBOWAL ਦੇ ਵਿੱਚ ਆਇਆਂ ਨੂੰ ਤੁਸੀਂ ਕਿੰਨੇ ਸਾਲ ਤੋਂ ਆ ਭਾਈ ਰਘਵੀਰ ਸਿੰਘ ਜੀ ਦੇ ਘਰ ਆਏ ਆ?
ਹਾਂ, ਇੱਥੇ ਮੈਨੂੰ ਹੋ ਗਿਆ 1.5 ਕੁ ਸਾਲ।
ਨਹੀਂ, ਤੁਹਾਡਾ ਵੈਸੇ ਪਿੰਡ JABBOWAL ਨਹੀਂ ਹੈਗਾ ਜਿੱਦਾਂ?
ਇਹੀ ਆ।
ਫਿਰ ਪਹਿਲਾਂ ਕਿੱਥੇ ਰਹਿੰਦੇ ਸੀ ਤੁਸੀਂ?
ਹਾਂਜੀ, ਇਹ ਦੂਏ ਪਾਸੇ ਘਰ ਆ।
ਮੈਂ ਉੱਧਰ ਜਗ੍ਹਾ ਸ਼ਾਹਕੋਟ ਵੱਲ।
ਉੱਥੇ ਕੀ ਕਰਦੇ ਸੀਗੇ?
ਨਹੀਂ ਨਹੀਂ, ਮੈਂ ਤਾਂ ਜਾਣੀ
ਉੱਧਰ ਕੰਮ ਕਰਦੇ ਸੀ ਕੋਈ?
ਹਾਂਜੀ,
ਉੱਥੇ ਕਾਹਦਾ ਕੰਮ ਕਰਦੇ ਸੀ?
ਇੱਥੇ ਆਏ ਨਾ ਸਾਡੇ ਆਪਣੇ ਇਹ ਆਏ ਆ, ਇਹਨਾਂ ਦਾ ਘਰ
ਆਹੀ ਖੇਤੀਬਾੜੀ ਦੀ ਕਰਦਾ ਸੀਗਾ।
ਅੱਛਾ ਜੀ।
ਅੰਦਰਲੇ ਪਾਸੇ ਆ।
ਅੱਛਾ ਜੀ, ਉੱਥੇ ਕੋਈ ਰਿਸ਼ਤੇਦਾਰੀ ਸੀ ਜਾਂ ਉੱਧਰ ਕੰਮ ਐਡੀ ਦੂਰ
ਮੇਰੀ ਭਰਜਾਈ ਕੋਲ ਗਈ
ਤੇ ਆਪਣੇ
ਕਿੱਦਾਂ ਗਿਆ ਸੀ ਕੰਮ ਤੇ?
ਸੀ ਆਪ।
ਯਾਰ ਦੋਸਤ ਸੀਗਾ।
ਹਾਂ,
ਅੱਛਾ ਜੀ।
ਕੀ ਨਾਮ ਸੀਗਾ ਜੀ ਉਹਨਾਂ ਦਾ?
ਕਹਿੰਦੀ ਮੈਂ ਨਹੀਂ ਇਹਨੂੰ ਸਾਂਭ ਸਕਦੀ।
ਹੈਂ, ਤਰਸੇਮ ਸਿੰਘ।
ਕੀ ਨਾਮ ਸੀਗਾ? ਇਹ ਪਿੰਡ ਕਿਹੜਾ ਸੀਗਾ ਉਹਨਾਂ ਦਾ?
ਪਿੰਡ ਨਹੀਂ, ਖੇਤਾਂ 'ਚ ਰਹਿੰਦੇ ਸੀ। ਪਿੰਡ ਪੁੰਡ ਦਾ ਤਾਂ ਪਤਾ ਨਹੀਂ, ਸ਼ਾਹਕੋਟ ਹੀ ਅੱਗਾ।
ਮਾਤਾ, ਕੀ ਲੱਗਦਾ ਇਹਨਾਂ ਦੇ ਇਹ ਹਾਲਾਤ ਹੋਣ ਦਾ ਕਾਰਨ ਨਸ਼ਾ ਵੀ ਹੈ? ਨਸ਼ਾ ਜਿਹੜਾ?
ਨਹੀਂ, ਇਹ ਤਾਂ ਗੋਲੀਆਂ ਖਾਂਦਾ ਸੀ ਉੱਥੇ ਗੜ੍ਹ ਸ਼ੰਕਰ ਦਾ ਕਾਰਡ ਬਣਿਆ ਸੀਗਾ ਤੇ ਉਹ ਲਿਆ ਕੇ ਖਾਂਦਾ, ਉਦਾਂ ਨਹੀਂ ਇਹ ਪਹਿਲਾਂ ਜਦੋਂ ਡੋਡੇ ਡਾਡੇ ਖਾਂਦਾ।
ਅੱਛਾ ਜੀ। ਉਹ ਫਿਰ ਨਸ਼ਾ ਵੀ ਇੱਕ ਕਾਰਨ ਆ ਨਾ ਇਹ ਇੰਨਾ ਜਿਹੜਾ ਜ਼ਖਮ ਹੋ ਗਿਆ, ਇਹਦੀ ਸੰਭਾਲ ਨਹੀਂ ਕੀਤੀ, ਨਸ਼ਾ ਵੀ ਇਹਦਾ ਇੱਕ ਕਾਰਨ ਆ।
ਇਹ ਗੋਲੀਆਂ ਉੱਥੋਂ ਲਿਆ ਕੇ ਖਾਂਦਾ ਸੀਗਾ।
ਇਸੇ ਕਰਕੇ ਅਸੀਂ ਸੰਗਤ ਜੀ ਹਮੇਸ਼ਾ ਕਹਿੰਦੇ ਆ ਕਿ ਜਿਹੜਾ ਛੇਵਾਂ ਦਰਿਆ ਸਾਡੇ ਪੰਜਾਬ 'ਚ ਨਸ਼ਿਆਂ ਦਾ ਚੱਲ ਪਿਆ ਆ, ਉਹਨੇ ਇਹ ਘਾਣ ਸਾਡੇ ਹਾਲਾਤ ਇਹ ਬਣਾਤੇ ਆ। ਨਾ ਤਾਂ ਸਾਡੀਆਂ ਸਰਕਾਰਾਂ ਹੀ ਇਹਨਾਂ ਚੀਜ਼ਾਂ ਬਾਰੇ ਸੋਚ ਰਹੀਆਂ ਤੇ ਜਿਹੜੇ ਨਾ ਹੀ ਜਿਹੜੇ ਸਾਡੇ ਨੌਜਵਾਨ ਵੀਰ ਆ, ਪਰ ਇਹ ਤਾਂ ਹੈ ਹੀ ਬਜ਼ੁਰਗ ਆ, ਉਹ ਸੋਚ ਰਹੇ ਨਸ਼ਿਆਂ ਦੇ ਵਿੱਚ ਹੋ ਕੇ ਆਪਣੀਆਂ ਜ਼ਿੰਦਗੀਆਂ ਜਿਹੜੀਆਂ ਆ ਉਹ ਜ਼ਿੰਦਗੀਆਂ ਦਾ ਘਾਣ ਕਰ ਰਹੇ ਆ। ਕਿੰਨੇ ਬੁਰੇ ਹਾਲਾਤ ਆ ਬਾਪੂ ਜੀ, ਸ਼ਬਦ ਮੁੱਕ ਗਿਆ ਜੀ ਤੁਹਾਨੂੰ ਦੇਖ ਕੇ ਸਾਡੇ ਕੋਲ ਤਾਂ।
ਸਾਡੇ ਕੋਲ ਇਹ 1.5 ਸਾਲ ਸਾਡੀ ਦੋਹਤੀ ਦਾ ਵਿਆਹ ਸੀਗਾ, ਇਹ ਸਾਡੇ ਘਰ ਆ ਗਿਆ।
ਅੱਛਾ ਜੀ।
ਤੇ ਜਿੱਦਾਂ ਮੇਰੇ ਜੇਠ ਸੀਗੇ ਨਾ, ਉਹ ਮੁੱਕ ਗਏ ਆ।
ਅੱਛਾ।
ਇਹ ਉਹਨਾਂ ਦਾ ਯਾਰ ਦੋਸਤ ਸੀਗਾ, ਉਹਨਾਂ ਦੇ ਨਾਲ ਹੀ ਰਹਿੰਦਾ ਸੀਗਾ। ਇਹ ਮੇਰੇ ਮੁੰਡੇ ਨੂੰ ਕਹਿੰਦਾ, ਮੇਰੇ ਘਰ ਦੇ ਬਾਲੇ ਟੁੱਟੇ ਹੋ, ਮੈਨੂੰ ਹਵੇਲੀ ਦੇ ਤੁਸੀਂ ਜੇ ਰਹਿਣ ਤਾਂ ਮੈਂ ਸੌਂ ਜਾਇਆ ਕਰੂੰਗਾ। ਇਹਨੇ ਆਪਣੇ ਡੈਡੀ ਨੂੰ ਕਿਹਾ, ਉਹ ਕਹਿੰਦਾ ਕੋਈ ਗੱਲ ਨਹੀਂ ਸੌਂ ਜਾਵੀਂ, ਸਾਡੀ ਕਿਹੜੀ ਹਵੇਲੀ ਚੱਕਣ ਲੱਗਾ। 1.5 ਸਾਲ ਬੜਾ ਵਧੀਆ ਰਿਹਾ। ਆਹ ਤਾਂ ਬਸ ਮੈਂ ਜਦੋਂ ਉਹ ਮੁੱਕ ਗਿਆ 7 ਦਸੰਬਰ ਨੂੰ, ਮੇਰੇ ਘਰ ਵਾਲਾ ਉਦੋਂ ਮੈਂ ਹੀ ਕਹਿ ਦਿੱਤਾ, ਮੈਂ ਕਿਹਾ ਅੱਗੇ ਤੈਨੂੰ ਉਹ ਖਰਚਾ ਦਿੰਦਾ ਸੀ, ਮੇਰੇ ਕੋਲ ਹਿੰਮਤ ਨਹੀਂ ਹੈ, ਮੈਂ ਤੈਨੂੰ ਕਿੱਥੇ
ਨਹੀਂ ਮਾਤਾ, ਸਾਨੂੰ ਵੀ ਤੁਹਾਡੇ ਪਿੰਡ ਤੋਂ ਪਤਾ ਲੱਗਾ ਜਿਹੜੇ ਤੁਹਾਡੇ ਘਰ ਵਾਲੇ ਗ੍ਰੰਥੀ ਸਿੰਘ ਵੀ ਸੀਗੇ, ਉਹਨਾਂ ਦੀ ਸੇਵਾ ਨਿਭਾਉਂਦੇ ਸੀ, ਤਾਂ ਉਹਨੇ ਸੇਵਾ ਕੀਤੀ ਇਹਨਾਂ ਦੀ ਕਾਫੀ।
ਹਾਂਜੀ।
ਤੇ ਚਲੋ ਬਾਕੀ ਮਹਾਰਾਜ ਨੇ ਜਿਹਦੇ ਜਿਹਦੇ ਕਰਮਾਂ ਜਿੰਨੀ ਜਿੰਨੀ ਸੇਵਾ ਲਿਖੀ ਉਹ।
ਹੁਣ ਵੀ ਇਹ ਫਲ ਫਰੂਟ ਹੈ ਦੇ ਲਾ 200 250 ਸੇਬ ਸੰਤਰੇ ਅੰਗੂਰ ਸਾਰਾ ਕੁਛ ਬਿਸਕੁਟ ਜਿਹੜੀ ਚੀਜ਼ ਮੰਗਦਾ ਸੀ ਉਹ ਤੇ ਰੋਟੀ ਤਾਂ ਹੁਣ ਇਹਨੂੰ 4 ਦਿਨ ਹੋਏ ਲੱਗੇ ਖਾਣ, ਖਾਂਦਾ ਨਹੀਂ ਸੀ ਰੋਟੀ, ਫਲ ਫਰੂਟ ਤੇ ਸੀਗਾ।
ਭਾਜੀ ਆਪਣੀ ਰੋਟੀ ਇੱਥੇ ਇਸ ਪਿੰਡ 'ਚ ਆਉਂਦੀ ਸੀ ਨਾ JABBOWAL 'ਚ?
ਆਉਂਦੀ ਆ ਮੇਰਾ ਖਿਆਲ ਤਿੰਨ ਆ।
ਕਿੰਨੇ ਟਿਫਨ ਆਉਂਦੇ ਜੀ ਇਸ ਪਿੰਡ 'ਚ? ਅੱਛਾ, ਇਹ ਜਿਹੜੀ
ਕਾਫੀ ਵੱਡੀ ਸੇਵਾ ਗੁਰੂ ਕੀ ਰਸੋਈ ਵੱਲੋਂ ਪਿੰਡ JABBOWAL ਦੇ ਵਿੱਚ ਪਹਿਲੇ ਦਿਨ ਤੋਂ, ਮੀਂਹ ਜਾਵੇ ਜਾਂ ਹਨੇਰੀ ਜਾਵੇ,
ਤੇ
ਦੋ ਹੁਣ ਇੱਕੋ ਘਰੋਂ ਦੇ
ਬਿਲਕੁਲ
ਖਾਣਾ ਆਉਂਦਾ ਹੀ ਆ ਜੀ ਇੱਥੇ।
ਇੱਕ ਘਰ ਦੇ ਦੋ ਆ, ਇੱਕ ਅਲੱਗ ਹੈ ਕਿ ਮੈਨੂੰ ਹੁਣ ਯਾਦ ਨਹੀਂ ਨਾ, ਇੱਕ ਪੰਡਤ ਪਰਿਵਾਰ ਸੀ ਸ਼ਾਇਦ।
ਹਾਂਜੀ
ਨਹੀਂ, ਉਹ ਖੱਤਰੀਆਂ ਦੇ ਘਰ ਆ, ਖੱਤਰੀਆਂ ਘਰ
ਜਿੱਦਾਂ ਸਾਨੂੰ ਪਤਾ ਨਾ ਮੇਰੇ ਭੈਣ ਆ ਉੱਥੇ ਜਥੇਦਾਰ ਮੋਹਨ ਸਿੰਘ ਖੜੇ ਚ।
ਹਾਂਜੀ, ਲੰਬੜਦਾਰ ਸਾਹਿਬ ਦੇ ਵੀ ਇੱਕ ਆਉਂਦੀ ਸੀਗੀ
ਠੀਕ ਠੀਕ ਹੈ ਜੀ।
ਹਾਂਜੀ, ਇਹ ਉਹਨੇ ਸਾਨੂੰ ਦੱਸਿਆ ਸੀਗਾ।
ਇਹ
ਪਿਛਲੇ 3 ਸਾਲ ਤੋਂ ਰੋਟੀ ਤਾਂ 3 ਸਾਲ ਤੋਂ ਆਉਂਦੀ ਆ ਇਹਨਾਂ ਦੀ।
ਠੀਕ ਹੈ, ਹਾਂਜੀ ਹਾਂਜੀ।
ਜੀ, ਕਾਫੀ ਲੰਬੇ ਸਮੇਂ ਤੋਂ ਆਉਂਦੀ
ਹਾਂਜੀ, ਫਿਰ ਅਸੀਂ ਮੇਰੀ ਗੁੱਡੀ ਨੂੰ।
ਚੱਕੀਏ ਮੰਜਾ ਦੇ ਕੰਨ ਮੰਜਾ।
ਦੀ। ਬਿਆਨ ਕੋਈ ਸਰਪੰਚ ਸਾਹਿਬ ਦਾ ਬਿਆਨ ਲੈਣਾ,
ਸਰਪੰਚ ਸਾਹਿਬ ਵੀ, ਤੁਸੀਂ ਵੀ ਸਰਪੰਚ?
ਕੁਛ ਬੋਲਣਾ ਚਾਹੁੰਦੇ?
ਸਰਪੰਚ ਇਹ ਦੱਸਦੇ ਵੀ ਲੰਬਾ ਸਮਾਂ ਤਾਂ ਪਿੰਡ ਤੋਂ ਬਾਹਰ ਹੀ ਰਹੇ ਆ ਜੀ, ਹੈ ਨਾ ਇਹ ਜ਼ਿਆਦਾ।
ਹਾਂਜੀ, 12 ਸਾਲ ਬਾਹਰ ਰਿਹਾ ਹੈ।
ਨਾ, ਬਾਹਰੇ ਰਹੇ ਤਾਂ
ਹੁਣ ਪਿੰਡ ਚ ਐਨ ਕਿੰਨਾ ਚਿਰ ਹੋ ਗਿਆ ਜੀ?
ਪਿੰਡ 'ਚ ਆਇਆ ਨੂੰ ਤਾਂ ਹੋ ਗਿਆ ਹੋਣੇ ਇਹਨਾਂ ਨੂੰ 3-4 ਸਾਲ। ਇਹਨਾਂ ਕੋ ਆਇਆ ਨੂੰ ਮੈਨੂੰ ਸਾਲ ਡੇਢ ਸਾਲ ਹੋ ਗਿਆ, ਇਹਨਾਂ ਕੋ ਡੇਢ ਸਾਲ ਹੋ ਗਿਆ ਹੋਣਾ ਇਹਨੂੰ।
ਸਾਡੇ ਕੋਲ 1.5 ਸਾਲ ਹੋ ਗਿਆ। ਹਾਂਜੀ,
ਉਦੋਂ ਤਾਂ ਪਹਿਲਾਂ ਠੀਕ ਸੀਗਾ, ਜਿਹੜਾ ਲੱਤ ਖਰਾਬ ਹੋਈ ਹੈ ਇਹ ਥੋੜੇ ਕਿੰਨੇ ਚਿਰ ਤੋਂ ਖਰਾਬ ਹੋਈ ਜੀ ਇਹ?
ਬਈ ਆਪਾਂ ਝੂਠ ਨਹੀਂ ਬੋਲਣਾ ਛੱਤ ਦੇ, ਮੈਨੂੰ ਤਾਂ ਭਾਈ ਸਾਹਿਬ ਨੇ ਦੱਸਿਆ,
ਇਹਦਾ 1.5 ਮਹੀਨਾ ਜੀ ਹੋ ਗਿਆ।
ਅੱਛਾ, ਤੁਹਾਨੂੰ ਨਹੀਂ ਪਤਾ ਸੀ ਇਸ ਚੀਜ਼ ਬਾਰੇ।
ਮੈਨੂੰ ਨਹੀਂ ਪਤਾ, ਮੈਂ ਝੂਠ ਬੋਲਿਆ, ਮੈਨੂੰ ਤਾਂ ਭਾਈ ਸਾਹਿਬ ਨੇ ਦੱਸਿਆ, ਮੈਂ ਕਿਹਾ ਮੈਨੂੰ ਤਾਂ ਪਤਾ
1.5-2 ਮਹੀਨੇ ਹੋਏ ਆ ਇਹ ਲੱਤ ਖਰਾਬ।
ਨਹੀਂ, ਮੈਂ ਬਲਜੀਤ ਨੂੰ ਦੱਸਿਆ ਸੀਗਾ,
1.5-2 ਮਹੀਨੇ ਪਹਿਲਾਂ।
ਨਹੀਂ। ਬਲਜੀਤ ਨੂੰ ਦੱਸਿਆ ਮੈਨੂੰ ਤਾਂ ਭਾਈ ਸਾਹਿਬ ਨੇ ਦਿਨ ਮੇਰੇ ਕੋਲ ਚੌਥ ਪੰਜਵੇਂ ਨੂੰ ਦੱਸਿਆ।
ਬਲਜੀਤ ਨੂੰ ਦੱਸਿਆ, ਮੈਂ ਕਿਹਾ ਮੇਰੇ ਕੋਲ ਭਾਜੀ ਉਹਨਾਂ ਦਾ ਫੋਨ ਹੈ ਨਹੀਂਗਾ। ਮੈਂ ਕਿਹਾ ਮੇਰੇ ਕੋਲ ਭਾਜੀ ਉਹਨਾਂ ਦਾ ਫੋਨ ਹੈ ਨਹੀਂਗਾ ਵੀ ਉਹਨੇ ਡਾਕਟਰਾਂ ਨੇ ਜਵਾਬ ਦੇ ਦਿੱਤਾ ਵੀ ਇਹਦੇ ਸਟੰਟ ਵੀ ਪੈਣੇ ਆ। ਮੈਂ ਕਿਹਾ ਤੂੰ ਭਾਜੀ ਨੂੰ ਦੱਸ ਨੇ।
ਚਲੋ ਠੀਕ ਹੈ, ਦੱਸਿਆ ਵੀ ਜਾਣੀ ਮੈਨੂੰ ਭਾਈ ਸਾਹਿਬ ਨੇ ਦੱਸਿਆ, ਮੈਨੂੰ ਨਹੀਂ ਪਤਾ, ਐਵੇਂ ਝੂਠ ਬੋਲਣਾ।
ਹਾਂਜੀ, ਮੈਂ ਸੁਨੇਹਾ ਭੇਜਿਆ ਸੀ। ਹਾਂਜੀ
ਬਾਕੀ ਅੱਧਾ ਵੀ ਜੇ ਹੁਣ ਜਾਂ ਪਤਾ ਉਦੋਂ ਦੇ ਇਹਨਾਂ ਨੇ ਸਾਨੂੰ ਕਿਹਾ, ਮੈਂ ਕਿਹਾ ਜਦ ਮਰਜ਼ੀ ਆਓ ਭਾਈ,
ਹਾਂਜੀ, ਸਾਡਾ ਜਿਹੜਾ
ਬਿਲਕੁਲ
ਆਈ ਆਵਾਂਗੇ।
ਪੰਚ ਆ ਨਾ ਬਲਜੀਤ ਸਿੰਘ, ਉਹਨੂੰ ਮੈਂ ਕਿਹਾ ਸੀਗਾ।
ਹਾਂਜੀ, ਬਿਲਕੁਲ। ਚਲੋ ਮੇਨ ਤਾਂ ਇਹ ਆ ਵੀ ਜੋ ਪਹਿਲਾਂ ਹਾਲਾਤ ਹੋ ਗਏ ਹੋ ਗਏ, ਹੁਣ ਇਹਨਾਂ ਦੀ ਸੇਵਾ ਹੋਣੀ ਚਾਹੀਦੀ ਆ। ਤੇ ਬਾਕੀ ਜੋ ਆਰਾਮ ਦੇਣਾ ਉਹ ਮਹਾਰਾਜ ਨੇ ਦੇਣਾ।
ਮਹਾਰਾਜ ਬਿਲਕੁਲ
ਆਪਾਂ ਇੱਕ ਕੋਸ਼ਿਸ਼ ਕਰ ਸਕਦੇ, ਇੱਕ ਜਰੀਆ ਬਣ ਸਕਦੇ ਆ। ਜਿਹੜੀ ਇਹਨਾਂ ਨੂੰ ਆਰਾਮ ਦੇਣਾ ਉਹ ਤਾਂ ਗੁਰੂ ਸਾਹਿਬ ਦੇ ਹੱਥ ਵੱਸ ਆ, ਉਹ ਨਹੀਂ ਦੇਣਾ ਜੀ, ਹੈ ਨਾ। ਤੇ
ਫਿਰ ਮੈਂ ਇਹਨਾਂ ਦੇ ਘਰ ਵੀ ਜਾ ਕੇ ਆਈ ਭਰਜਾਈ ਕੋਲ ਜਾ ਕੇ ਆਈ।
ਕਾਰਨ ਤਾਂ ਸਰਪੰਚ ਸਾਹਿਬ ਨਸ਼ਾ ਹੀ ਹੈ ਇਹਦਾ, ਹੈ ਨਾ। ਜਿੱਦਾਂ ਦੱਸਦੇ ਪਏ ਹਾਲਾਤ ਨਸ਼ੇ ਦੇ, ਇਹਦਾ ਮੇਨ ਕਾਰਨ ਤਾਂ ਨਸ਼ਾ ਹੀ ਆ।
ਜੀ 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 ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਅਵਤਾਰ ਸਿੰਘ ਜੀ, ਜਿਹੜੇ ਗੁਰੂ ਕੀ ਰਸੋਈ ਦੇ ਕੀਤੇ ਹੋਏ ਕਾਰਜ ਹੈ ਜ਼ਿਲ੍ਹੇ ਦੇ ਅੰਦਰ, ਉਹਨਾਂ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਦੇਖੋ ਜੀ, ਅਸਲ ਵਿੱਚ ਜਿਹੜਾ JAGTAR ਸਿੰਘ ਜੀ ਅਸਲ ਧਰਮ ਆ ਨਾ, ਸਾਡਾ ਅਸਲੀ ਮਕਸਦ ਆ, ਸਾਡੇ ਜੋ ਗੁਰੂ ਸਾਹਿਬ ਨੇ ਸਾਨੂੰ ਸੇਧ ਦਿੱਤੀ ਆ, ਉਹ ਜਿਹੜੀ ਸੇਧ ਦਿੱਤੀ ਆ ਉਹ 'ਤੇ ਪੂਰਾ ਉਤਰ ਰਹੇ ਆ।
ਜੀ
ਜੋ ਗੁਰੂ ਦਾ ਹੁਕਮ ਸੀਗਾ ਗਊ ਅਤੇ ਗਰੀਬ ਦੀ ਰੱਖਿਆ ਕਰਨਾ, ਦਸਮ ਪਾਤਸ਼ਾਹ ਨੇ ਹੁਕਮ ਕੀਤਾ, ਸੱਚੇ ਪਾਤਸ਼ਾਹ ਜੀ ਨੇ, ਉਹ ਇਹ ਸਾਡੀ ਜਿਹੜੀ ਟੀਮ ਹੈ ਉਹ ਪੂਰਾ ਕਰ ਰਹੀ ਆ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਇਹਨੂੰ ਕੋਈ ਨਹੀਂ ਸਾਂਭਦਾ, ਇਹਦੇ ਮਾਂ ਪਿਓ ਮਰ ਗਏ, ਭਰਾ ਮਰ ਗਿਆ, ਇਹਦਾ ਹੈ ਹੀ ਕੋਈ ਨਹੀਂ ਇਹਦਾ ਜੀ।
ਜੀ।
ਇਸ ਬੰਦੇ ਦੀ ਸੇਵਾ ਕਰ ਰਹੇ ਆ। ਅਸੀਂ ਇਹਨਾਂ ਦਾ ਨਗਰ ਵੱਲੋਂ ਬਹੁਤ ਧੰਨਵਾਦ ਕਰ ਰਹੇ ਹਾਂ। ਆਪਣੀ ਸਰਦਾਰ ਰੇਸ਼ਮ ਸਿੰਘ ਨਗਰਾ ਵੈਲਫੇਅਰ ਸੁਸਾਇਟੀ ਵੱਲੋਂ ਅਸੀਂ ਜਿੰਨੀ ਸੇਵਾ ਹੋ ਸਕੂਗੀ ਅਸੀਂ ਉਹ ਵੀ ਖਜ਼ਾਨੇ ਪਾਵਾਂਗੇ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ।
ਜੀ ਅਵਤਾਰ ਸਿੰਘ ਜੀ, ਜੀ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਅਵਤਾਰ ਸਿੰਘ, ਸਵਾਲ ਹੈ ਕਿ ਇਹ ਨੌਜਵਾਨ ਉੱਚਾ ਲੰਬਾ, ਇਹ ਜਦੋਂ ਜਵਾਨੀ ਦੇ ਵਿੱਚ ਸੀਗਾ, ਗੋਰਾ ਸੁਨੱਖਾ, ਕੱਦ ਕਾਠ ਦਾ ਵੀ ਬਹੁਤ ਵਧੀਆ ਹੈਗਾ। ਸਮੇਂ ਦੀ ਲਿਆਕਤ ਤੇ ਸਮੇਂ ਦਾ ਕੋਈ ਪਤਾ ਨਹੀਂ ਲੱਗਦਾ ਕਦੋਂ ਕਿਹੜਾ ਸਮਾਂ ਕਿਹਦੇ ਵੱਲ ਪਲਟ ਜਾਵੇ।
ਤਕਰੀਬਨ ਇਹ ਕਾਫੀ ਲੰਬੇ ਸਮੇਂ ਤੋਂ ਇਹ ਵੀ ਇਸ ਬਿਮਾਰੀ ਦੇ ਵਿੱਚ ਜਕੜੇ ਹੋਏ ਆ। ਇਹਨਾਂ ਦੀ ਜਿਹੜੀ ਵੱਡੀ ਸੇਵਾ ਹੈਗੀ ਆ, ਭਾਈ ਰਘਵੀਰ ਸਿੰਘ ਜੀ ਜੋ ਸਾਡੇ ਵਿੱਚੋਂ ਇਹ ਪਰਦਾ ਕਰ ਗਏ ਹੈਗੇ, ਉਹ ਅਕਸਰ ਕਰਿਆ ਕਰਦੇ ਸਨ। ਉਹਦੇ ਜਾਣ ਤੋਂ ਬਾਅਦ ਪਰਿਵਾਰ ਦੇ ਹਾਲਾਤ ਥੋੜੇ ਬੰਦੇ ਤੋਂ ਬਾਅਦ ਥੋੜੇ ਤਰਸਯੋਗ ਹੋ ਜਾਂਦੇ ਹੈਗੇ ਆ। ਅੱਜ ਜਿਹੜੀ ਇਹ ਭਾਈ ਸਾਹਿਬ ਆਏ ਆ ਗੁਰੂ ਕੀ ਰਸੋਈ ਵਾਲੇ, ਇਹ ਜਿੰਨੀ ਵੀ ਤਾਰੀਫ ਕਰੀਏ ਇਹਨਾਂ ਦੀ ਉਨੀ ਥੋੜੀ ਹੈਗੀ ਆ।
ਥੋੜ੍ਹੀ ਹੈ ਜੀ।
ਕੀ ਆਉਣ ਵਾਲੇ ਸਮੇਂ ਦੇ ਵਿੱਚ ਨਗਰ ਵੀ ਮਦਦ ਦੇਵੇਗਾ ਗੁਰੂ ਕੀ ਰਸੋਈ ਦੀ ਜੇ ਗੱਲ ਕੀਤੀ ਜਾਵੇ?
ਮੈਂ ਤਾਂ ਪਹਿਲਾਂ ਬੇਨਤੀ ਕੀਤੀ ਹੈ ਜੀ, ਜਿਹੜੀ ਆਪਾਂ ਸੁਸਾਇਟੀ ਆਪਾਂ ਨੂੰ 1 ਕਰੋੜ 4 ਲੱਖ ਦੇ ਕੇ ਗਏ ਆ, ਸਾਡੇ ਕੁਲਵਿੰਦਰ ਸਿੰਘ ਪ੍ਰਧਾਨ ਆ, ਅਸੀਂ ਉਹਦੇ ਖਜ਼ਾਨਚੀ ਆ।
ਜੀ
ਅਸੀਂ ਉਹਦੇ ਵਿੱਚੋਂ ਜਿੰਨੀ ਸੇਵਾ ਹੋਊਗੀ ਅਸੀਂ ਜ਼ਰੂਰ ਇਹ ਸੇਵਾ ਪਾਵਾਂਗੇ। ਸਾਨੂੰ ਬਹੁਤ ਖੁਸ਼ੀ ਆ ਇਸ ਗੱਲ ਦੀ ਕਿ ਇਹ ਸਾਡੇ ਗੁਰੂ ਦੇ ਸਿੱਖ ਜਿਹੜੇ ਆ ਇਹ ਕਾਰਜ ਕਰ ਰਹੇ ਆ ਜਿਹੜੇ ਕਿ ਹਰ ਇੱਕ ਸਿੱਖ ਨੂੰ ਕਰਨਾ ਚਾਹੀਦਾ ਆ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਇਸ ਗੱਲੋਂ ਜੀ।
ਜੀ, ਸ਼ੁਕਰੀਆ। ਰਿਸ਼ਪਾਲ ਸਿੰਘ ਜੀ, ਕਿਸ ਤਰ੍ਹਾਂ ਲੱਗਦਾ ਅੱਜ ਵੱਡੀ ਸੇਵਾ ਜਿਹੜੀ ਨਿਭਾਈ ਜਾ ਰਹੀ ਹੈ ਗੁਰੂ ਕੀ ਰਸੋਈ?
ਸਾਰਿਆਂ ਨੂੰ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੁੱਲ ਵੀਰ।
ਅਸੀਂ ਤਕਰੀਬਨ 5 ਕੁ ਸਾਲ ਹੋ ਗਏ ਆਪਾਂ ਨੂੰ, 5-6 ਸਾਲ ਤੋਂ ਪਹਿਲਾਂ ਇਹ 350 ਸਾਲਾ ਨਵਾਂਸ਼ਹਿਰ ਚ ਮਨਾਉਣਾ ਸ਼ੁਰੂ ਕੀਤਾ ਸੀ ਗੁਰੂ ਕੀ ਰਸੋਈ, ਇੱਥੇ ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ ਵੱਲੋਂ। ਇਹ ਜਿਹੜੀ ਗੁਰੂ ਕੀ ਰਸੋਈ ਆ, ਇਹਦਾ ਮਤਲਬ ਆ ਜਿਹੜੇ ਲੋੜਵੰਦ ਪਰਿਵਾਰ ਆ, ਇਕੱਲਾ ਇਹ ਨਹੀਂ ਸੇਵਾ ਕਰਦੇ, ਇਹ ਲੋਕਾਂ ਨੂੰ ਫੂਡ ਤੱਕ NAWANSHAHR ਜ਼ਿਲ੍ਹਾ, ਕਪੂਰਥਲਾ ਜ਼ਿਲ੍ਹਾ, ਕਪੂਰਥਲਾ ਔਰ ਹੁਸ਼ਿਆਰਪੁਰ 40-50 ਕਿਲੋਮੀਟਰ ਤੱਕ ਇੱਕ ਨਵਾਂਸ਼ਹਿਰ ਰਾਸ਼ਨ ਤਿਆਰ ਹੁੰਦਾ, ਇੱਕ ਜੈੜ ਅਸ਼ਰਵਾਲ ਹੁੰਦਾ। ਜਿਹੜੇ ਕੋਈ ਲੋੜਵੰਦ ਆ, ਨਹੀਂ ਬਣਾ ਸਕਦੇ ਸਿਆਣੇ, ਇਹ ਬਣਾ ਕੇ ਉਹਨਾਂ ਦੇ ਘਰ ਡਿਲੀਵਰ ਕਰਦੇ ਆ। ਇੱਕ ਇਹ ਵੀ ਬਹੁਤ ਵੱਡੀ ਸੇਵਾ ਆ।
ਅੱਜ ਲੱਗਦਾ ਕਿ ਲੰਗਰ ਤਾਂ ਬਹੁਤ ਲਗਾਏ ਜਾ ਰਹੇ ਹੈਗੇ, ਅਸਲ ਦੇ ਵਿੱਚ ਜਿਹੜੀ ਇਹਨਾਂ ਦੀ ਸੇਵਾ ਹੈਗੀ ਹੈ, ਦੇਖੋ ਘਰ ਦੇ ਵਿੱਚ ਪ੍ਰਸ਼ਾਦੇ ਬਣੇ ਹੁੰਦੇ, ਫਿਰ ਵੀ ਆਪਣੇ ਆਂਢ ਗੁਆਂਢ ਦੇ ਵਿੱਚ ਕਾਫੀ ਲੰਗਰ ਵੱਡੇ ਚੱਲਦੇ ਹੈਗੇ। ਅਸਲ ਦੇ ਵਿੱਚ ਇੱਥੇ ਰਾਸ਼ਨ ਭੇਜਣ ਦੀ ਜ਼ਰੂਰਤ ਹੈ। ਅੱਜ ਮਹਿਸੂਸ ਹੁੰਦਾ ਕਿਉਂਕਿ ਇਹ ਬਹੁਤ ਵੱਡੀ ਹਾਲਤ ਹੈ, ਲੱਤ ਉਹਨਾਂ ਦੀ ਤਕਰੀਬਨ ਤਕਰੀਬਨ ਖਤਮ ਹੋਣ ਦੇ ਕਗਾਰ ਤੇ ਪਹੁੰਚੀ ਹੈਗੀ ਹੈ। ਸੇਵਾ ਤਾਂ ਆਪਾਂ ਕਰਨੀ ਹੈ ਜ਼ਿੰਦਗੀ ਦੇ ਅੰਦਰ, ਪਰ ਅੱਜ ਮਹਿਸੂਸ ਹੁੰਦਾ।
ਹਾਂਜੀ, ਦੇਖੋ, ਜਿਹੜਾ ਮੈਂ ਅੱਜ ਸਵੇਰੇ ਵੀ ਇੱਕ ਗੱਲ ਜਗ੍ਹਾ ਮੈਂ ਗੱਲ ਕੀਤੀ ਸੀ ਵੀ 40-50 ਸਾਡੇ ਪਿੰਡ ਲੰਗਰ ਲੱਗਦੇ ਆ, ਪਰ that's not worth, ਉਹ ਵਰਥ ਨਹੀਂ ਕਰਦੇ। ਮੈਨੂੰ ਗੁੱਸਾ ਨਾ ਕਰਿਓ, ਹਲਵਾਈ ਆਉਂਦਾ ਬਣਾ ਲੈਂਦਾ, ਅਸੀਂ ਛਕ ਲੈਂਦੇ ਆ। ਸੇਵਾ ਉਹ ਆ ਜਿਹੜੀ ਲੋੜਵੰਦ ਦੀ ਆ।
ਜੀ
ਇਹ ਗੁਰੂ ਕੀ ਰਸੋਈ ਦੇਖੋ, ਪਹਿਲਾਂ ਬੰਦਾ ਲੱਭਦੇ ਆ, ਫਿਰ ਉਹਦੇ ਘਰ ਪਹੁੰਚਾਉਣਾ, ਬਣਾਉਣਾ, ਤੜਕੇ 3 ਵਜੇ ਸ਼ੁਰੂ ਕਰਦੇ ਆ ਬਣਾਉਣੇ। ਸੇਵਾਦਾਰ ਫ੍ਰੀ ਸੇਵਾਦਾਰ ਆ। ਕਦੇ ਤੁਸੀਂ ਨਵਾਂਸ਼ਹਿਰ ਜਾਓ, ਚੰਡੀਗੜ੍ਹ ਰੋਡ ਤੇ ਗੁਰੂ ਨਾਨਕ ਮਿਸ਼ਨ, ਗੁਰੂ ਨਾਨਕ ਗੁਰੂ ਅੰਗਦ ਦੇਵ, ਹਾਂਜੀ, ਗੁਰਦੁਆਰਾ ਗੁਰੂ ਅੰਗਦ ਦੇਵ ਦੇ
ਨਹੀਂ, ਗੁਰਦੁਆਰਾ ਗੁਰੂ ਅੰਗਦ ਗੁਰੂ ਕੀ ਰਸੋਈ ਅਲੱਗ
ਜੀ,
ਗੁਰੂ ਕੀ ਰਸੋਈ, ਮੈਂ ਉਹੀ ਦੱਸਣਾ, ਉਹ ਤੋਂ ਗਾਂਹ ਜਾਉਂਗੇ, ਗਾਂਹ ਗੁਰੂ ਕੀ ਰਸੋਈ ਬਣੀ ਹੋਆ।
ਸੰਸਥਾ।
ਕਿਤੇ ਵਿਜ਼ਿਟ ਕਰਕੇ ਆਓ, ਆਪਣੇ ਬੱਚਿਆਂ ਦੇ ਜਿਹੜੇ ਤੁਸੀਂ ਕੇਕ ਕੱਟ ਕੇ ਜਨਮ ਦਿਨ ਮਨਾਉਂਦੇ, ਉੱਥੇ ਸੇਵਾ ਪਾਓ, ਤੁਹਾਡੇ ਬੱਚੇ ਦੀ ਜਿਹੜੀ ਪਰਮਾਤਮਾ ਲੰਬੀ ਉਮਰ ਕਰੂਗਾ। ਕੇਕ ਕੱਟ ਲੈਂਦੇ, ਸਮੋਸੇ ਖਾ ਲੈਂਦੇ, ਉਹਦਾ ਕੋਈ ਵਰਥ ਨਹੀਂ। ਕਦੇ ਇਹਨਾਂ ਦੇ ਵਿਜ਼ਿਟ ਕਰਕੇ ਜਾਓ, ਮੈਂ ਤਾਂ ਕਈ ਵਾਰ ਜਾ ਆਇਆ, ਤੁਸੀਂ ਜਾਓ, ਤੁਹਾਨੂੰ ਪਤਾ ਲੱਗੂ ਤੇ ਕਿੰਨੀ ਸੇਵਾ ਭਾਵਨਾ ਨਾਲ ਲੰਗਰ ਤਿਆਰ ਹੁੰਦਾ।
ਅੱਜ ਮਹਿਸੂਸ ਹੁੰਦਾ ਕਿ ਜਿਹਦਾ ਕੋਈ ਵੀ ਨਹੀਂ ਉਹਦਾ ਇਹ ਗੁਰੂ ਨਾਨਕ ਮਹਾਰਾਜ ਜੀ ਬਾਂਹ ਫੜਦੀ, ਉਹਦਾ ਅਕਾਲ ਪੁਰਖ ਸੱਚੇ ਪਾਤਸ਼ਾਹ ਹੋਇਆ ਕਰਦਾ। ਅੱਜ ਇਹਨਾਂ ਵੀਰਾਂ ਦੀ ਸੇਵਾ ਵੇਖ ਕੇ ਇਹ ਗੁਰੂ ਦਾ ਸਰੂਪ ਨੇ ਸਾਰੇ ਵਲੰਟੀਅਰ ਵੀ, ਖੁਦ ਆਪ ਵੀ, ਤੇ ਜਿਹੜੇ ਗੁਰੂ ਦੇ ਨਾਲ ਜੁੜੇ ਨੇ, ਮਹਿਸੂਸ ਹੁੰਦਾ ਹੈਗਾ ਕਿ ਜਿਹਦਾ ਕੋਈ ਨਹੀਂ ਉਹਦੀ ਗੁਰੂ ਜ਼ਰੂਰ ਬਾਂਹ ਫੜਿਆ ਕਰਦਾ।
ਹੂੰ ਦੇਖੋ, ਸਾਡੇ ਗੁਰੂ ਸਾਹਿਬ ਨੇ ਸਾਨੂੰ ਇਹ ਸਿੱਖਿਆ ਇਹ ਦਿੱਤੀ ਹੈ, ਸਾਨੂੰ ਰਸਤਾ ਇਹ ਫੜਾਇਆ ਅਸੀਂ ਅੱਜ ਦੇ ਸਮੇਂ 'ਚ ਆਪਣੇ ਗੁਰੂ ਨੂੰ ਛੱਡ ਕੇ ਉੱਧਰ ਜਾਈ ਜਾਂਦੇ ਹਾਂ। ਉਹ ਨਹੀਂ, ਸਾਡੇ ਗੁਰੂ ਨੇ ਕਿਹਾ ਵੀ ਸੇਵਾ ਕਰੋ, ਗਰੀਬ ਦਾ ਮੂੰਹ ਗੁਰੂ ਦੀ ਗੋਲਕ।
ਜੀ ਜੀ
ਉਹ ਇਹ ਆ ਗਰੀਬ ਜਿਹੜਾ ਲੋੜਵੰਦ ਆ। ਇਹ ਜਿਹੜਾ ਅੱਜ ਬੰਦੇ ਨੂੰ ਲੈ ਕੇ ਚੱਲੇ ਆ, ਇਹਨਾਂ ਦਾ ਪਰਿਵਾਰ ਬਹੁਤ ਤਕੜਾ ਪਿਛੋਕੜ ਆ, ਪੜ੍ਹੇ ਲਿਖਿਆਂ ਦਾ ਪਰਿਵਾਰ ਆ, ਜਿਹਦੇ ਪੜਦਾਦਿਆਂ ਲੱਕੜਦਾਦਿਆਂ ਤੱਕ ਰਾਜੇ ਮਹਾਰਾਜਿਆਂ ਨੂੰ ਪੜ੍ਹਾਉਂਦੇ ਰਹੇ, ਲੇਕਿਨ ਅੱਜ ਸਮੇਂ ਨੇ ਕਰਵਟ ਲਈ ਆ।
ਜੀ। ਅੱਛਾ, ਜਿਹੜੀ ਇਹਨਾਂ ਦੀ ਪੀੜ੍ਹੀ ਸੀ ਪਿਛੋਕੜ ਸੀਗਾ, ਅੱਛਾ, ਉਸੇ ਇਹ ਕਾਲਜ ਚੋਂ ਮਤਲਬ।
ਪੰਡਿਤ ਬਰਿਆਮ ਸਿੰਘ ਜੀ ਸਾਡੇ ਪਿੰਡ ਦੇ ਇੱਕ, ਹਾਂ, ਉਹਨਾਂ ਦੇ ਪਰਿਵਾਰ ਚੋਂ, ਉਸ ਕਾਲਜ ਚੋਂ ਆ, ਪਰ ਅੱਜ ਸਮੇਂ ਨੇ ਕਰਵਟ ਲਈ ਆ। ਬੰਦੇ ਦੇ ਹਾਲਾਤ ਤੁਸੀਂ ਤੁਹਾਡੇ ਸਾਹਮਣੇ ਆ। ਫਿਰ ਵੀ ਸਾਡਾ ਧੰਨਵਾਦ ਕਰਦੇ ਗਿਆਨੀ ਰਘਵੀਰ ਸਿੰਘ ਦੇ ਪਰਿਵਾਰ ਦਾ, ਜਿਹੜੇ ਤੱਕ ਲਗਭਗ 1.5 ਮਹੀਨੇ ਤੋਂ ਇਹਨਾਂ ਦੀ ਟੇਕ ਕੇਅਰ ਕਰਦੇ ਆ।
ਜੀ ਜੀ।
ਪਰ ਹੁਣ ਇੱਕ ਘਰ ਦਾ ਮੁਖੀ ਜਾਣ ਕਰਕੇ ਇਨਕਮ ਦਾ ਸਾਧਨ ਵੀ ਤੁਹਾਨੂੰ ਪਤਾ ਰੁਕ ਜਾਂਦਾ।
ਕਿਉਂਕਿ ਭਾਈ ਰਘਵੀਰ ਸਿੰਘ ਨੇ ਵੀ ਕਹਿੰਦੇ ਗੁਰੂ ਘਰ ਦੀ 25 ਤੋਂ 30 ਸਾਲ ਦੇ ਕਰੀਬ ਕਰੀਬ ਫ੍ਰੀ ਆਫ ਕੋਸਟ ਸੇਵਾ ਕੀਤੀ ਹੈਗੀ ਹੈ।
ਹਾਂਜੀ, ਇਹ ਕੀਤੀ ਹੈ ਜੀ, ਲਗਭਗ 25 ਸਾਲ ਤੋਂ ਸੇਵਾ ਕੀਤੀ ਆ। ਔਰ ਤਕਰੀਬਨ ਇਹਨੂੰ ਵੀ ਇਹਦਾ ਜਦੋਂ ਕੋਈ ਨਹੀਂ ਸੀ ਸਾਂਭਦਾ, ਇਸ ਬੰਦੇ ਨੂੰ ਸਾਂਭਿਆ। 1.5 ਸਾਲ ਤੋਂ ਮੇਰੇ ਖਿਆਲ ਰਹਿ ਰਿਹਾ ਇਹਨਾਂ ਦੇ ਘਰ ਆ, 1.5 ਕੁ ਮਹੀਨੇ ਤੋਂ ਦੋ ਤੋਂ ਇਹਨਾਂ ਨੂੰ ਆ ਪ੍ਰੋਬਲਮ ਆ ਗਈ ਆ, ਫਿਰ ਵੀ ਉਹਦਾ ਪਰਿਵਾਰ
ਰਿਸ਼ਪਾਲ ਜੀ, ਕਈ ਵਾਰੀ ਇਸ ਤਰ੍ਹਾਂ ਹੁੰਦਾ ਕਿ ਜਦੋਂ ਬੰਦਾ ਤੰਦਰੁਸਤ ਹੋ ਜਾਂਦਾ ਹੈਗਾ ਆ, ਉਦੋਂ ਫੈਮਲੀਆਂ ਨਿਕਲ ਆਉਂਦੀਆਂ, ਕਿਉਂ JAGTAR ਸਿੰਘ ਜੀ, ਉਦੋਂ ਰਿਸ਼ਤੇਦਾਰੀਆਂ ਨਿਕਲ ਆਉਂਦੀਆਂ ਹੈਗੀਆਂ ਆ।
ਬਿਲਕੁਲ ਜੀ, ਹਾਂਜੀ,
ਫਿਰ ਇਹ ਵੀ ਪਤਾ ਲੱਗਦਾ ਕਿ ਇਹਨਾਂ ਦਾ ਇੱਥੇ ਜਾਇਦਾਦ ਆ, ਇਹਨਾਂ ਦੀ ਥਾਂ ਆ ਜੀ, ਸਾਨੂੰ ਉਹ ਦੇ ਦਿਓ ਜੀ, ਹਨਾ। ਇਹ ਤੰਦਰੁਸਤ ਹੋਣ ਤੋਂ ਬਾਅਦ ਦੇ ਵਿੱਚ ਇਦਾਂ ਦੇ ਵਿਚਾਰ ਅਕਸਰ ਪੈਦਾ ਹੋ ਜਾਂਦੇ ਹੈਗੇ ਆ।
ਹਾਂਜੀ, ਦੇਖੋ ਜਦੋਂ ਇਹ ਆਉਂਦੇ ਆ ਤਦੇ ਵੀਰਾ ਸਾਹਿਬ, ਵੀਰ ਜੀ ਹੁਣੀ ਇਹਨੀ ਗੱਲ ਕੀਤੀ ਆ। ਇਹ ਪਹਿਲਾਂ ਇਹ ਫਾਈਂਡ ਆਊਟ ਇਹ ਕਰਦੇ ਆ ਪੰਚਾਇਤ ਨੂੰ ਬੁਲਾਉਣ ਦਾ ਵਿੱਚ ਮਤਲਬ ਸਰਪੰਚ ਸਾਹਿਬ ਖੜੇ ਆ, ਮੈਂਬਰ ਪੰਚਾਇਤ ਖੜੇ, ਇਹਨਾਂ ਨੂੰ ਬੁਲਾਉਣ ਦਾ ਮਤਲਬ ਇਹ ਆ ਵੀ ਇਹ ਆਪ ਨਹੀਂ ਧੱਕੇ ਨਾਲ ਲੈ ਕੇ ਚੱਲੇ, ਕੱਲ੍ਹ ਨੂੰ ਕੋਈ ਇਹਨਾਂ ਤੇ ਕਿੰਤੂ ਪਰੰਤੂ ਕਰੇ, ਕਿਉਂਕਿ ਅੱਜ ਕੱਲ੍ਹ ਸੇਵਾ ਕਰਨੀ ਬੜੀ ਔਖੀ ਆ, ਵਿੱਚ ਕਿੰਤੂ ਪਰੰਤੂ ਕਰਨੇ ਬੜੇ
ਜੀ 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 ਜੀ। ਚੱਲਦਾ ਆ।
ਇਹ ਤੁਹਾਡੇ ਸਵਾਲ ਦਾ ਮੈਂ ਜਵਾਬ ਦਿੰਦਾ ਜਿਹੜਾ ਤੁਸੀਂ ਸਹੀ ਸਵਾਲ ਪੁੱਛਿਆ।
ਸੌਖੇ ਆ।
ਜੀ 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 ਜੀ।
ਅਕਸਰ ਜਦੋਂ ਬੰਦੇ ਦੀਆਂ ਚੱਲਦੀਆਂ ਹੋਣ, ਜਿਹਦੇ ਕੋਲ, ਜੇ ਆਪਾਂ ਸਿੰਪਲ ਭਾਸ਼ਾ 'ਚ ਕਰੀਏ, ਜਿਹਦੇ ਕੋਲ 4 ਰੁਪਈਏ ਹੁੰਦੇ ਆ, ਉਹਦੇ ਦੂਰ ਦੇ ਵੀ ਕਹਿੰਦੇ ਯਾਰ ਉਹ ਮੇਰਾ ਭਰਾ ਲੱਗਦਾ, ਮੇਰਾ ਚਾਚਾ ਲੱਗਦਾ, ਤਾਇਆ ਲੱਗਦਾ।
ਵਾਹ ਜੀ,
ਜਦੋਂ ਬੰਦਾ ਅਜਿਹੇ ਹਾਲਾਤਾਂ 'ਚ ਹੋ ਜਾਂਦਾ, ਜਿਹੜੇ ਸਕੇ ਹੁੰਦੇ ਨਾਲ ਦੇ ਜੰਮੇ ਹੁੰਦੇ ਆ, ਉਹ ਵੀ ਸਾਥ ਛੱਡ ਜਾਂਦੇ ਆ, ਹਨਾ।
ਬਿਲਕੁਲ
ਉਹ ਵੀ ਕਹਿੰਦੇ ਵੀ ਮੈਂ ਜਾਣਦਾ ਨਹੀਂ ਉਹਨੂੰ ਜਾਂ ਕੁਛ ਵੀ। ਅਤੇ ਅਕਸਰ ਸਾਡੇ ਕੋਲ ਇੱਦਾਂ ਦੇ ਅਨੇਕਾਂ ਕੇਸ ਆਉਂਦੇ ਆ, ਉਹਨਾਂ ਦੇ ਵਿੱਚ ਦੇਖਦੇ ਆ ਜਦੋਂ ਕਿਉਂਕਿ ਜਿਹੜਾ ਸੰਸਾਰ 'ਤੇ ਆਇਆ ਉਹਨੇ ਇੱਕ ਦਿਨ ਜਾਣਾ ਹੀ ਆ। ਕਈ ਵਾਰ ਕੋਈ ਜ਼ਿਆਦਾ ਇਹੋ ਜਿਹਾ ਸੀਰੀਅਸ ਪੇਸ਼ੈਂਟ ਆਉਂਦਾ ਆ, ਉਸ ਰਹਿੰਦਾ ਆ ਸਾਲ, 6 ਮਹੀਨੇ, ਮਹੀਨਾ, 2 ਮਹੀਨੇ, ਜਿੰਨਾ ਚਿਰ ਵੀ ਮਹਾਰਾਜ ਨੂੰ ਸਵਾਸ ਬਖਸ਼ੇ ਉਹ ਆ। ਉਸ ਤੋਂ ਬਾਅਦ ਜਦੋਂ ਉਹ ਇਸ ਸੰਸਾਰ ਨੂੰ ਅਲਵਿਦਾ ਆਖਦੇ ਆ, ਅਤੇ ਫਿਰ ਉਹਨਾਂ ਦੇ ਜਿਹੜੇ ਦੂਰ ਦੇ ਰਿਸ਼ਤੇਦਾਰ, ਸਕੇ ਸੰਬੰਧੀ, ਉਹ ਆਉਣ ਲੱਗ ਪੈਂਦੇ ਆ ਡੈਥ ਸਰਟੀਫਿਕੇਟ ਲਈ, ਹੈ ਨਾ, ਕਿ ਡੈਥ ਸਰਟੀਫਿਕੇਟ ਚਾਹੀਦਾ।
ਜੀ। ਵਾਹ ਜੀ
ਫਿਰ ਉਹਨਾਂ ਨੂੰ ਪੁੱਛੀਦਾ ਵੀ ਕੀ ਕਰਨਾ ਆ, ਉਹ ਇਹਦੇ ਜੀ 5 ਮਰਲੇ ਆ ਤਾਂ 10 ਮਰਲੇ ਆ, ਕਨਾਲ ਆ, 2 ਕਨਾਲੇ ਜ਼ਮੀਨ ਹੈ, ਉਹ ਪ੍ਰੋਪਰਟੀ ਲਈ।
ਜੀ।
ਹਾਲਾਂਕਿ ਬਹੁਤ ਕੇਸ ਇੱਦਾਂ ਦੇ ਆਉਂਦੇ ਜਿਹੜੇ ਕਦੇ ਵੀ ਪੇਸ਼ੈਂਟ ਉੱਥੇ ਹੁੰਦੇ ਆ, ਕਦੇ ਉਹਨਾਂ ਨੂੰ ਮਿਲਣ ਨਹੀਂ ਆਏ, 2-2 ਸਾਲ ਵੀ ਉੱਥੇ ਰਹਿੰਦੇ ਆ, ਹੈ
ਮਿਲਣ ਤੱਕਰ ਵੀ ਨਹੀਂ।
ਬਿਲਕੁਲ,
ਨਾ, ਕਦੇ ਕੋਈ ਮਿਲਣ ਨਹੀਂ ਆਏ। ਪਰ ਉਸ ਤੋਂ ਬਾਅਦ ਜਦੋਂ ਉਹਨਾਂ ਦੀ ਮੌਤ ਹੋ ਜਾਂਦੀ ਆ, ਫਿਰ ਜ਼ਮੀਨਾਂ ਜਾਇਦਾਦਾਂ ਦੇ ਲਈ ਡੈਥ ਸਰਟੀਫਿਕੇਟਾਂ ਲਈ ਆ ਜਾਂਦੇ ਆ ਜੀ ਉੱਥੇ ਕੋਲ।
ਸਾਰੇ ਖੜ੍ਹ ਜਾਂਦੇ ਪਏ।
ਇੱਕ ਸਾਡੇ ਕੋਲ ਕੇਸ ਆਇਆ ਸੀ, ਇੱਕ ਵਿਚਾਰੀ ਬਜ਼ੁਰਗ ਮਾਤਾ ਸੀਗੀ, ਉਹਦੇ ਦੋ ਮੁੰਡੇ ਸੀ, ਦੋਏ ਨਸ਼ੇ ਨਾਲ ਮੁੱਕ ਗਏ ਜੀ। ਤੇ ਜਿਹੜਾ ਉਹਦੇ ਘਰ ਵਾਲਾ ਸੀਗਾ, ਨਿਆਣੇ ਦੇ ਦੁੱਖ ਦੇ ਵਿੱਚ ਉਹ ਵੀ ਵਿਚਾਰਾ ਪੂਰਾ ਹੋ ਗਿਆ। ਘਰ ਪੂਰਾ ਖਾਲੀ ਹੋ ਗਿਆ, ਹੱਸਦਾ ਫਸਦਾ ਪਰਿਵਾਰ ਸੀਗਾ, ਖਾਲੀ ਹੋ ਗਿਆ। ਜਿਹੜੀ ਉਹ ਵਿਚਾਰੀ ਮਾਂ ਸੀਗੀ, ਉਹਨੂੰ ਪੈਰਾਲਾਈਜ਼ ਹੋ ਗਿਆ ਇਸੇ ਦੁੱਖ 'ਚ। ਚਲੋ ਉਹਦੇ ਕੋਈ ਰਿਸ਼ਤੇਦਾਰ ਆ ਕੇ ਗੁਰੂ ਕੀ ਰਸੋਈ ਦੇ ਵਿੱਚ ਆਸ਼ਰਮ 'ਚ ਛੱਡ ਗਏ, ਕਿਉਂਕਿ ਪੈਰਾਲਾਈਜ਼ ਹੋ ਗਿਆ ਸੀ, ਮੰਜੇ ਦੇ ਉੱਤੇ ਸੀ, ਟੋਇਲਟ ਬਾਥਰੂਮ ਵੀ ਮੰਜੇ ਦੇ ਉੱਤੇ ਕਰਨਾ, ਬੁਰੇ ਹਾਲਾਤ ਸੀ। ਉਹ ਕਰੀਬ 2 ਸਾਲ ਰਹੇ ਜੀ ਮਾਤਾ ਉੱਥੇ ਆਸ਼ਰਮ ਦੇ ਵਿੱਚ। 2 ਸਾਲ ਉਹਨਾਂ ਨੂੰ ਕੋਈ ਮਿਲਣ ਨਹੀਂ ਆਇਆ, ਕੋਈ ਕੁਛ ਨਹੀਂ ਆਇਆ। ਉਹਨਾਂ ਦੀ ਜਦੋਂ ਡੈਥ ਹੋ ਗਈ, ਫਿਰ ਅਸੀਂ ਇੱਕ ਜਿਹੜੀ ਪੋਸਟ ਪਾਉਣੀ ਹੁੰਦੀ ਆ ਕਿ ਪਰਿਵਾਰ ਨੂੰ ਪਤਾ ਲੱਗ ਜਾਵੇ, ਕੱਲ੍ਹ ਕੋਈ ਇਹ ਨਾ ਕਵੇ ਸਾਨੂੰ ਦੱਸਿਆ ਨਹੀਂ।
ਜੀ।
ਪੋਸਟ ਪਾਤੀ ਤੇ ਇੱਕ ਕੋਈ ਰਿਸ਼ਤੇ ਦੇ ਵਿੱਚੋਂ ਆਇਆ, ਕਹਿੰਦਾ ਵੀ ਮੈਂ ਇਹਨਾਂ ਦਾ ਭਤੀਜਾ ਲੱਗਦਾ। ਉਹਨੇ ਹੈ ਨਾ ਪੂਰੀ ਐਪਲੀਕੇਸ਼ਨ ਟਾਈਪ ਕਰਵਾ ਕੇ, ਹਲੇ ਮੇਰੇ ਕੋਲ ਪਈ ਆ ਰੱਖੀ ਉਹਦੀ ਐਪਲੀਕੇਸ਼ਨ, ਕਚਹਿਰੀ 'ਚੋਂ ਟਾਈਪ ਕਰਵਾਈ ਉਹਦੇ ਉੱਤੇ ਮੈਂ ਪੜ੍ਹਦਾ ਹੀ ਪਿਆ ਸੀ ਹਲੇ, ਉਹ 'ਤੇ ਉਹਨੇ ਲਿਖਿਆ ਵੀ ਇਹਨਾਂ ਦੇ ਨਾਲ ਮੇਰਾ ਮਾਂ ਪੁੱਤ ਵਾਲਾ ਰਿਸ਼ਤਾ ਸੀ ਅਤੇ ਭਾਵੇਂ ਨਹੀਂ ਮੈਨੂੰ ਆਪਣੇ ਢਿੱਡੋਂ ਨਹੀਂ ਜੰਮਿਆ ਸੀ, ਪਰ ਮੈਨੂੰ ਆਪਣੇ ਬੇਟੇ ਨਾਲੋਂ ਵੱਧ ਸਮਝਦੇ ਸੀਗੇ ਵੀ ਇਹਨਾਂ ਦੇ ਸੰਸਕਾਰ ਦਾ ਲਈ ਮੈਨੂੰ ਦੇਹ ਦਿੱਤੀ ਜਾਵੇ। ਮੈਂ ਹਲੇ ਪੜ੍ਹਦਾ ਹੀ ਪਿਆ ਸੀ, ਵਿੱਚੇ ਕਹਿੰਦਾ ਭਾਜੀ ਮੈਨੂੰ ਕਹਿੰਦਾ ਬੋਡੀ ਨਹੀਂ ਚਾਹੀਦੀ, ਤੁਸੀਂ ਬਸ ਇਹ 'ਤੇ ਆਪਣੀ ਮੋਹਰ ਲਾ ਦਿਓ ਕਹਿੰਦਾ।
ਵਾਹਿਗੁਰੂ।
ਮੈਂ ਕਿਹਾ ਅਸੀਂ ਕੀ ਗੱਲ ਹੋਈ? ਕਹਿੰਦਾ ਨਹੀਂ ਭਾਜੀ ਵੈਸੇ ਕਹਿੰਦਾ ਉਹ ਥੋੜ੍ਹਾ ਘਰ ਦਾ ਆ, ਕਹਿੰਦਾ ਫਿਰ ਉਹ ਮੈਂ ਆਪਣੇ ਨਾਂ ਕਰਵਾਉਣਾ ਕਹਿੰਦਾ। ਇੱਦਾਂ ਦੇ ਵੀ ਬੰਦੇ ਟੱਕਰਦੇ ਆ ਜੀ।
ਜੀ ਜੀ। ਇਹ
ਚੱਲ ਭਾਜੀ ਪਲੀਜ਼ ਦੋ ਚਾਰ ਜਣੇ ਆ ਜਾਓ, ਹੱਥ ਪਾ ਦਿਓ, ਆਪਾਂ ਮੰਜਾ ਚੱਕ ਲਈਏ ਬਾਹਰੋਂ। ਇਹ ਤਾਂ ਹੁਣ ਆਪਣੇ ਮਿਕਸ ਜਿਹੇ ਹੋ ਗਈ ਆ, ਇੱਕੋ ਹੀ ਆ ਆਪਣੀ ਕੰਪਨੀ, ਹੁਣ ਬਾਅਦ 'ਚ ਕਰ ਲੈਂਦੇ ਆ ਨਾ, ਇੱਕੋ ਹੀ ਸੇਮ ਹੀ ਆ, ਬਾਅਦ 'ਚ ਕਰ ਲੈਂਦੇ ਆਪਾਂ ਕਿਹੜੇ।
ਮੈਂ ਬਿਜ਼ੀ ਆ ਕਿਤੇ ਬਾਹਰ, ਮੈਂ ਕਿਹਾ ਮੈਂ ਕਿਤੇ ਬਾਹਰ
ਜੀ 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 ਜੀ
ਹਾਂਜੀ ਕੋਈ
ਜੀ ਜੀ। ਸਰਪੰਚ ਸਾਹਿਬ, ਹੈ ਕੋਈ ਫੈਮਿਲੀ ਚ ਇਹਨਾਂ ਦੇ ਜੀ ਕੋਈ?
ਵੀ ਆਪ ਪੱਖਾ ਬੰਦ ਕਰਕੇ ਸਾਈਡ ਤੇ ਕਰ ਦਿਓ
ਇਹ ਹੈਗੇ ਜੀ? ਕਿੱਥੇ ਰਹਿੰਦੇ ਆ ਉਹ?
ਇਹਦੀ ਭਰਜਾਈ ਹੈਗੀ ਆ,
JABBOWAL ਵਾਲੇ ਰਹਿੰਦੇ ਆ ਜੀ?
ਇਹ JABBOWAL ਦੇ ਹੀ ਆ, JABBOWAL ਵਾਲੇ ਰਹਿਣਾ ਨਹੀਂ।
ਜੀ
ਹਾਂਜੀ, ਮੈਂ ਗਈ ਸੀ, ਇਹਦੀ ਭਰਜਾਈ ਆ।
ਇਹਨਾਂ ਦਾ ਹੀ ਹਵੇਲੀ ਇਹਨਾਂ ਦੀ ਆ ਇਹ।
ਜੀ ਜੀ ਜੀ।
ਹਾਂਜੀ,
ਇਹ ਭਰਜਾਈ ਦਾ ਕੀ ਨਾਮ ਹੈ ਜੀ?
ਨਹੀਂ, ਨਾ ਨਹੀਂ ਜਾਣਦਾ ਜੀ।
ਜੀ, ਤੁਸੀਂ ਗਏ ਸੀ ਉਹਨਾਂ ਦੇ ਕੋਲ ਜੀ?
ਨੌ ਦਾ ਨੀ ਮੈਨੂੰ ਪਤਾ। ਮੈਂ ਉਹਨਾਂ ਦੇ ਘਰ ਹਾਂਜੀ ਗਈ ਸੀਗੀ ਤੇ ਮੈਂ ਕਿਹਾ ਵੀ ਏਦਾਂ ਦਾ ਕਰਕੇ ਆ ਵੀ ਭਾਜੀ ਰਾਤ ਢਿੱਲਾ ਹੋਇਆ ਸੀ ਸਵੇਰ ਦਾ, ਵੀ ਅਸੀਂ ਰਾਤ ਦੇ ਉੱਥੇ ਲੈ ਕੇ ਗਏ ਸੀ
ਜੀ
ਬਾਬਾ, ਪੈਰ ਅਸੀਂ ਮੰਜਾ ਹੀ ਚੱਕ ਲੈਣਾ ਇੱਦਾਂ।
ਸਾਹਿਬ। ਤੇ ਵੀ ਉਹਨੇ ਕਿਹਾ ਵੀ ਇਹਦੇ ਜਿਹੜੇ ਸਟੰਟ ਪੈਣੇ ਆ, ਵੀ ਇਹਦੇ
ਜੀ ਜੀ।
ਹਾਂਜੀ,
ਨਾੜਾਂ ਨੂੰ ਬਲੌਕ ਆ।
ਉਹ ਕੀ ਕਹਿੰਦੇ ਜੀ ਫਿਰ?
ਤੇ ਉਹ ਕਹਿੰਦੀ ਮੈਂ ਨਹੀਂ ਮੰਮੀ ਚੱਲ ਸਕਦੀ,
ਕੁਰਸੀ ਚੱਕਣੀ ਔਖੀ ਹੋਣੀ ਤੇ ਮੰਜਾ ਚੱਕ ਲੈਂਦੇ ਆ ਨਾ ਆਪਾਂ,
ਜੀ ਠੀਕ
ਉਹਨੇ ਮੈਨੂੰ ਜਵਾਬ ਦੇ
ਮੰਜਾ ਚੱਕ ਲੈਂਦੇ ਬਾਅਦ 'ਚ।
ਜੀ। Hello hello.
ਆਹ ਇਹਨੂੰ ਦਵਾਈ।
ਪਿੰਡ JABBOWAL ਦੀਆਂ ਤਸਵੀਰਾਂ ਦਿਖਾਉਂਦੇ ਪਏ ਸਾਥੀਓ। ਗੁਰੂ ਕੀ ਰਸੋਈ ਦੀ ਜਿੰਨੀ ਵੀ ਸਿਫਤ ਕੀਤੀ ਜਾਵੇ ਉਨੀ ਥੋੜ੍ਹੀ ਹੈ।
ਇੱਕ ਗੱਦਾ ਆਹ ਚੱਕ ਲਓ, ਫੜਾਈ ਜੇ ਦੀ ਚੱਕ ਕੇ ਉੱਪਰ ਰੱਖ ਲਓ।
ਗੁਰੂ ਕੀ ਰਸੋਈ ਵਾਲੇ ਬਹੁਤ ਵੱਡੀ ਸੇਵਾ ਨਿਭਾ ਰਹੇ ਨੇ।
ਬਾਬਾ ਇੰਨਾ ਕੁ ਉੱਤੇ ਬਹਿ ਜਾਓਗੇ ਉੱਤੇ ਕਿ ਨਹੀਂ, ਕਿ ਚੱਕ ਕੇ ਰੱਖੀਏ? ਜੇ ਬਹਿ ਤਾਂ ਦੇ ਉੱਤੇ ਬਹਿ ਜਾਓ, ਇਹ ਨਾਲ ਲਾ ਦੇ ਚੱਕ ਕੇ।
ਇਹ ਨਾਲ ਲਾ ਲਓ।
ਬਹਿ ਜੇ ਹੌਲੀ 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 ਹੌਲੀ, ਬਸ ਹੁਣ ਆਪੇ ਹੌਲੀ ਹੌਲੀ ਪਿੱਛੇ ਨੂੰ ਹੋ ਜਾਓ ਜੀ ਤੁਸੀਂ।
ਸੇਵਾ ਇਹ ਹੈ ਜੀ।
ਠੀਕ ਹੈ, ਨਗਰ ਵਾਲਾ ਨਿਕਲੋ ਫੋਟੋ ਲੈ ਲਓ। ਹਾਂ, ਐਵੀਡੈਂਸ ਹੈ ਨਾ। ਨਹੀਂ, ਆ ਜਾਓ ਸਾਰੇ, ਸਾਰੇ ਆਓ ਜੀ, ਬੀਬੀ ਆਓ, ਸਾਰੇ ਆਓ JABBOWAL ਤੋਂ ਆਓ ਜੀ। ਨਹੀਂ, ਇਦਾਂ ਨਾ ਕਰੋ, ਆਪਣੇ ਬੱਚਾ ਆ ਇਹ ਉਹ ਥੋੜਾ ਥੋੜਾ ਆ ਜਾਓ, ਕੋਈ ਨਹੀਂ, ਫਿਰ ਕੀ ਹੈ। ਆ ਜਾਓ ਜੀ ਸਰਪੰਚ ਸਾਹਿਬ, ਆ ਜਾਓ ਜੀ, ਅੱਛਾ ਆ ਜਾਓ। ਇਹ ਨਾਗਰਾ ਸਾਹਿਬ ਜੀ, ਆ ਜਾਓ, ਸਾਰੇ ਆ ਜਾਓ। ਅਪਕਾਰ ਸਿੰਘ ਜੀ ਬਈ ਖੜੋ, ਸਰਦੂਲੇ ਖੜੋ, ਖੜੋ ਸਾਰੇ
ਨਾਲ ਖੜੇ ਖੜੇ ਪਾਪੇ ਨਾਲ।
ਕਹਿੰਦੇ ਖੜੋ ਬੀਬੀ ਮਾਤਾ ਰਾਜ ਖੜੋ ਬੇਟਾ। ਸਾਥੀਓ, ਇਹ JABBOWAL ਦੀਆਂ ਤਸਵੀਰਾਂ ਆਪ ਜੀ ਦੇ ਨਾਲ ਸਾਂਝੀਆਂ ਕਰਦੇ ਪਏ ਆ। JABBOWAL ਦੇ ਵਿੱਚ ਗੁਰੂ ਕੀ ਰਸੋਈ ਵਾਲੇ ਇੱਕ ਵਿਅਕਤੀ ਨੂੰ ਆਪਣੀ ਸੇਵਾ ਦੇ ਵਾਸਤੇ ਲੈ ਕੇ ਚੱਲੇ ਨੇ। ਹਾਲਾਤ ਬਹੁਤ ਮਾੜੇ ਐ, ਬੜੀ ਬਦਬੂ ਆਂਦੀ ਹੈਗੀ ਹੈ ਸਰੀਰ ਦੇ ਕੋਲੋਂ, ਕਿਉਂਕਿ ਕਾਫੀ ਜਿਹੜੀ ਲੱਤ ਹੈਗੀ ਖਰਾਬ ਹੋ ਚੁੱਕੀ ਹੈ। ਗੁਰਵਿੰਦਰ ਸਿੰਘ ਪੁੱਤਰ ਸਰਜੀਤ ਸਿੰਘ ਦੀ ਸ਼ਨਾਖਤ ਹੋਈ ਹੈਗੀ, ਲਾਟੀ ਕਰਕੇ ਜਾਣਿਆ ਜਾਂਦਾ ਪਿੰਡ JABBOWAL ਦਾ ਉਹ ਸ਼ਖਸ ਕਿਸੇ ਬਿਮਾਰੀ ਦੇ ਕਾਰਨ ਬਹੁਤ ਵੱਡਾ ਪੀੜਤ ਹੋ ਰਿਹਾ। ਨਗਰ ਨਿਵਾਸੀ ਐਵੀਡੈਂਸ ਹੈ ਇਹਨਾਂ ਦੇ ਵਿੱਚ, ਗੁਰੂ ਕੀ ਰਸੋਈ ਵਾਲੇ ਉਸ ਨੂੰ ਤੰਦਰੁਸਤ ਕਰਨ ਦੇ ਲਈ ਇਹ ਲੈ ਕੇ ਜਾਣੇ। ਸੱਚੇ ਪਾਤਸ਼ਾਹ ਵਾਹਿਗੁਰੂ ਅੱਗੇ ਇਹੀ ਅਰਦਾਸ ਹੈ ਕਿ ਇਹ ਜਿਹੜਾ ਵੀਰ ਅੱਜ JABBOWAL ਤੋਂ ਚੱਲਿਆ ਤੰਦਰੁਸਤ ਹੋਵੇ।
ਕੋਈ ਹੋਰ ਆਈਡੀ ਪ੍ਰੂਫ ਹੈਗਾ ਤੁਹਾਡਾ? ਬਾਕੀ ਹਸਪਤਾਲ ਵਾਲੇ ਮੰਗਦੇ ਆ ਜਦੋਂ ਲੈ ਕੇ ਜਾਂਦੇ ਹਸਪਤਾਲ।
ਇਹ ਬੋਲ ਗਏ ਨੰਬਰ ਤੁਹਾਨੂੰ ਮੈਂ ਭੇਜ ਦਊ ਕੋਈ।
ਉਹਦੀ ਫੋਟੋ ਹੈ ਨਹੀਂ ਕੋਈ ਆਈਡੀ ਕਾਰਡ ਦੀ ਕੋਈ?
ਮੈਂ ਪੁੱਛਿਆ ਹੈਗਾ ਕੌਣ ਹੈ?
ਆ ਤਾਂ ਜਿੱਤੇ ਦੀ ਮਿਹਰਬਾਨੀ ਹੋਵੇ, ਆ ਜਿੱਤੇ ਨੂੰ ਫੋਨ ਕੀਤਾ ਅਮਰੀਕਾ ਨੂੰ ਮੇਰੇ ਕੋਲ।
ਠੀਕ ਹੈ।
ਉਹਨੇ ਫਿਰ ਨਾ ਉਹਨੇ ਕੋਹਲੀ ਨੂੰ ਕੀਤਾ, ਜਿਹੜਾ ਹੁਸ਼ਿਆਰਪੁਰ ਵਾਲਾ ਮੁੰਡਾ, ਉਹਨੇ ਫਿਰ ਗਾਂਹ ਇਹਨਾਂ ਨੂੰ ਕੀਤਾ। ਹਾਂਜੀ, ਮੈਂ ਤਾਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਇਹਨਾਂ ਦਾ ਬਹੁਤ ਧੰਨਵਾਦ ਹੈ ਜੀ, ਪਰਮਾਤਮਾ ਦਾ ਜੀ। ਇਹ ਸਾਡੇ ਹਾਂਜੀ ਬਾਹਰ ਭਾਜੀ ਹੁੰਦੇ ਨਵੇਂ ਸ਼ਹਿਰ।
ਹਾਂਜੀ,
ਅੱਛਾ ਅੱਛਾ ਅੱਛਾ, ਦਰਸ਼ਨ ਕਰਾਂਗੇ ਜੀ।
ਕੋਈ ਆ ਵੈਸੇ।
ਬਸ ਤਾਂ ਇੱਕੋ ਹੀ ਆ, ਉਹਦਾ ਜਦੋਂ ਪੁਆਇੰਟ ਤੋਂ ਅਲੱਗ ਅਲੱਗ ਕਰ ਲਈ।